ਸਰ, ਲੋਕਡਾਊਨ ਦੇ ਵਿੱਚ ਜਦੋਂ ਜੌਬ ਚਲੀ ਗਈ ਤਾਂ ਆਬਵੀਅਸਲੀ ਇੱਕ ਵਿਮਨ ਹੋਣ ਦੇ ਨਾਤੇ ਬਹੁਤ ਵੱਡਾ ਉਹ ਇੱਕ ਤਰ੍ਹਾਂ ਦਾ ਸ਼ੌਕ ਸੀਗਾ ਕਿ ਹੁਣ ਆਪਣੇ ਆਪ ਨੂੰ ਰੀਬਿਲਡ ਕਰਨਾ, ਦੁਬਾਰਾ ਆਪਣੇ ਪੈਰਾਂ 'ਤੇ ਦੁਬਾਰਾ ਖੜ੍ਹੇ ਹੋਣਾ। ਮੇਰੀ ਇੱਕ ਫਰੈਂਡ ਹੈ, ਉਹ ਜਰਮਨ ਰਹਿੰਦੀ ਸੀ ਪਹਿਲਾਂ, ਤਾਂ ਉਹਨਾਂ ਨੇ ਦੱਸਿਆ ਬਈ ਇੱਥੇ ਜਿਹੜੇ ਨੇ ਕਾਫੀ ਜੋ ਬ੍ਰਾਂਡਡ ਸੋਪਸ ਨੇ ਆਪਣੇ ਇੰਡੀਆ ਦੇ ਵਿੱਚ, ਉਹ ਇੱਥੇ ਬੈਨ ਨੇ, ਕਿਉਂਕਿ ਉਹਨਾਂ ਦੇ ਵਿੱਚ ਇੰਨੇ ਜ਼ਿਆਦਾ ਕੈਮੀਕਲਸ ਨੇ ਬਈ ਉਹ ਜਾਨਵਰਾਂ 'ਤੇ ਵੀ ਯੂਜ਼ ਨਹੀਂ ਹੋ ਸਕਦੇ। ਫਿਰ ਮੈਂ ਸਰਚ ਕਰਨਾ ਸ਼ੁਰੂ ਕੀਤਾ ਕਿਉਂਕਿ ਉਸ ਟਾਈਮ ਫਰੀ ਸੀਗੇ, ਬਈ ਕੀ ਇਹੋ ਜਿਹਾ ਸਟਾਰਟਅਪ ਕਰ ਸਕਦੇ ਹਾਂ, ਕਿ ਕਿਹੜੀ ਇਹੋ ਜਿਹੀ ਡੇਲੀ ਰੂਟੀਨ ਦੀ ਚੀਜ਼ ਹੈ ਜਿਹਦੇ ਵਿੱਚ ਆਪਾਂ ਇੱਕ ਰੈਵੋਲਿਊਸ਼ਨ ਲਿਆ ਸਕਦੇ ਹਾਂ। ਔਨਲਾਈਨ ਵੀ ਕਾਫੀ ਰਿਸਰਚ ਪੇਪਰਸ, ਆਰਟੀਕਲਸ ਅਤੇ ਰਿਪੋਰਟਸ ਇਹਦੇ, ਜਿਵੇਂ ਡਬਲਿਊ ਐਚ ਓ ਹੋ ਗਿਆ, ਇਹੋ ਜਿਹੀਆਂ ਜੋ ਮਤਲਬ ਵੈਰੀਫਾਈਡ, ਜਿਨ੍ਹਾਂ ਦੇ ਉੱਪਰ ਆਪਾਂ ਟਰਸਟ ਕਰ ਸਕਦੇ ਹਾਂ, ਇਹੋ ਜਿਹੀ ਔਰਗਨਾਈਜੇਸ਼ਨਸ ਦੀ ਰਿਪੋਰਟਸ ਨੂੰ ਮੈਂ ਪੜ੍ਹਿਆ ਵੀ ਉਹ ਵੀ ਇਹੀ ਚੀਜ਼ ਕਹਿੰਦੇ ਨੇ ਕਿ ਸੋਪਸ ਸੋਪ ਦਾ ਜਿਹੜਾ ਫਾਰਮੂਲਾ ਹੈ, ਜੋ ਕਰੰਟਲੀ ਆਪਾਂ ਯੂਜ਼ ਕਰ ਰਹੇ ਹਾਂ, ਉਹ ਸਕਿਨ ਲਈ ਸਹੀ ਨਹੀਂ ਹੈ। ਜੋ ਇੰਗਰੀਡੀਐਂਟਸ ਨੇ ਬੇਸਿਕ, ਜਿਵੇਂ ਕਈ ਸੋਪ ਬ੍ਰਾਂਡਸ ਦਾਅਵਾ ਕਰਦੇ ਕਿ ਸਾਡੇ ਸੋਪਸ ਦੇ ਵਿੱਚ ਕਰੀਮ ਹੈ, ਇਹ ਮੋਇਸਚਰਾਈਜ਼ ਕਰਦੀ ਹੈ, ਬਟ ਐਕਚੁਅਲੀ ਉਹੀ ਸੋਪ ਕਈ ਦੇਸ਼ਾਂ ਦੇ ਵਿੱਚ ਬੈਨ ਹੈ। ਤਾਂ ਮੈਂ ਸੋਚਿਆ ਕਿ ਜਿਵੇਂ ਆਪਣੇ ਦੇਸੀ ਚੀਜ਼ਾਂ ਨੇ, ਨਿੰਮ ਹੋ ਗਿਆ, ਐਲੋਵੇਰਾ, ਜੋ ਆਪਣੇ ਇੱਥੇ ਅਵੇਲੇਬਲ ਨੇ, ਕੇਸਰ ਹੋ ਗਿਆ, ਬਾਕੀ ਉਬਟਨ ਵਾਲੇ ਜੋ ਇੰਗਰੀਡੀਐਂਟਸ ਨੇ, ਜੋ ਆਪਾਂ ਹਲਦੀ ਵਿਆਹ ਸ਼ਾਦੀ ਦੇ ਮੌਕੇ 'ਤੇ ਲਾਈ ਜਾਂਦੀ ਹੈ, ਉਹਦੇ ਵਾਲੇ ਜਿਹੜੇ ਬੇਸਣ, ਹਲਦੀ ਅਤੇ ਨਾਰੀਅਲ ਦਾ ਤੇਲ ਹੋ ਗਿਆ, ਬਦਾਮ ਦਾ ਤੇਲ ਹੋ ਗਿਆ, ਇਹਨਾਂ ਨੂੰ ਮਿਲਾ ਕੇ ਇੱਕ ਕੰਬੀਨੇਸ਼ਨ ਤਿਆਰ ਕਰੀਏ। ਹਾਂਜੀ, ਫੋਰਨ ਦੇ ਵਿੱਚ ਜਿਵੇਂ ਇੰਸਟਾਗ੍ਰਾਮ ਤੋਂ ਆਪਾਂ ਨੂੰ U S A, Canada, New Zealand ਅਤੇ ਆਸਟ੍ਰੇਲੀਆ ਤੋਂ ਕਾਫੀ ਕਲਾਇੰਟਸ ਅਪਰੋਚ ਕਰਦੇ ਨੇ।
R P D twenty four T V ਦੇਖ ਰਹੇ ਹੋ ਤੁਸੀਂ, ਮੈਂ ਸਨੀ ਮਾਨ ਸਾਹਿਬ ਦਾ ਸਵਾਗਤ ਕਰਦਾ। ਅੱਜ ਮੈਂ ਪਹੁੰਚਿਆ ਹੋਇਆ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੋ ਵਿਖੇ, ਜਿੱਥੇ ਕਿ ਭੈਣ ਮੇਰੇ ਨਾਲ ਨੇ ਅਮਨਦੀਪ ਕੌਰ। ਇਹਨਾਂ ਦੀ ਜਰਨੀ ਬਾਰੇ ਆਪਾਂ ਗੱਲਬਾਤ ਕਰਾਂਗੇ। ਲੋਕਡਾਊਨ ਸਮੇਂ ਇਹਨਾਂ ਦੀ ਜੌਬ ਚਲੀ ਗਈ ਸੀ। ਉਸ ਤੋਂ ਪਹਿਲਾਂ ਅਸਿਸਟੈਂਟ ਪ੍ਰੋਫੈਸਰ ਦੀ ਜਿਹੜੇ ਜੌਬ ਕਰਦੇ ਸੀ ਕਾਲਜ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਹਿੰਮਤ ਨਹੀਂ ਹਾਰੀ, ਇੱਕ ਆਪਣਾ ਨਵਾਂ ਇਹਨਾਂ ਨੂੰ ਰਾਹ ਮਿਲਿਆ, ਬਿਜ਼ਨਸ ਸਟਾਰਟ ਕੀਤਾ ਉਸ ਸਮੇਂ ਦੇ ਵਿੱਚ। ਉਸ ਬਿਜ਼ਨਸ ਦੇ ਬਾਰੇ ਆਪਾਂ ਪੂਰੀ ਗੱਲਬਾਤ ਕਰਾਂਗੇ। ਭੈਣ, ਸਭ ਤੋਂ ਪਹਿਲਾਂ ਸਾਡੇ ਚੈਨਲ 'ਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਤੁਸੀਂ ਇਹ ਬਿਜ਼ਨਸ ਸਟਾਰਟ ਕੀਤਾ, ਕਿਵੇਂ ਤੁਹਾਡੇ ਮਨ ਦੇ ਵਿੱਚ ਆਈਡੀਆ ਆਇਆ, ਜਾਂ ਜਦੋਂ ਤੁਹਾਡੀ ਜੌਬ ਚਲੀ ਗਈ ਤਾਂ ਕੀ ਸੀ ਦਿਮਾਗ ਦੇ ਵਿੱਚ?
ਸਰ, ਲੋਕਡਾਊਨ ਦੇ ਵਿੱਚ ਜਦੋਂ ਜੌਬ ਚਲੀ ਗਈ ਤਾਂ ਆਬਵੀਅਸਲੀ ਇੱਕ ਵਿਮਨ ਹੋਣ ਦੇ ਨਾਤੇ ਬਹੁਤ ਵੱਡਾ ਉਹ ਇੱਕ ਤਰ੍ਹਾਂ ਦਾ ਸ਼ੌਕ ਸੀਗਾ ਕਿ ਹੁਣ ਆਪਣੇ ਆਪ ਨੂੰ ਰੀਬਿਲਡ ਕਰਨਾ, ਦੁਬਾਰਾ ਆਪਣੇ ਪੈਰਾਂ 'ਤੇ ਦੁਬਾਰਾ ਖੜ੍ਹੇ ਹੋਣਾ।
ਜੀ।
ਜਦੋਂ ਆਪਾਂ ਪਹਿਲਾਂ ਜੌਬ ਕਰਦੇ ਹਾਂ, ਅਰਨਿੰਗ ਕਰਦੇ ਹਾਂ, ਤਾਂ ਬਹੁਤ ਔਖਾ ਹੁੰਦਾ ਆਪਣੇ ਪੇਰੈਂਟਸ ਨੂੰ ਕਹਿਣਾ ਕਿ ਹੁਣ ਤੁਸੀਂ ਸਾਨੂੰ ਸਪੋਰਟ ਕਰੋ, ਈਵਨ ਛੋਟੇ ਛੋਟੇ ਖਰਚਿਆਂ ਲਈ।
ਹੂੰ। ਜੀ।
ਫਿਰ ਮੈਂ ਸਰਚ ਕਰਨਾ ਸ਼ੁਰੂ ਕੀਤਾ ਕਿਉਂਕਿ ਉਸ ਟਾਈਮ ਫਰੀ ਸੀਗੇ, ਬਈ ਕੀ ਇਹੋ ਜਿਹਾ ਸਟਾਰਟਅਪ ਕਰ ਸਕਦੇ ਹਾਂ, ਕਿ ਕਿਹੜੀ ਇਹੋ ਜਿਹੀ ਡੇਲੀ ਰੂਟੀਨ ਦੀ ਚੀਜ਼ ਹੈ ਜਿਹਦੇ ਵਿੱਚ ਆਪਾਂ ਇੱਕ ਰੈਵੋਲਿਊਸ਼ਨ ਲਿਆ ਸਕਦੇ ਹਾਂ।
ਹੂੰ। ਹੂੰ। ਅਨਮੈਰਿਡ ਸੀ ਉਸ ਸਮੇਂ ਤੁਸੀਂ?
ਹਾਂਜੀ, ਉਸ ਟਾਈਮ ਅਨਮੈਰਿਡ ਸੀ।
ਓਕੇ।
ਅਤੇ ਫਿਰ ਮੈਂ ਸੋਚਿਆ ਵੀ ਕਿ ਕਿਹੜੀ ਇਹੋ ਜਿਹੀ ਚੀਜ਼ ਹੈ ਜਿਹਦੇ ਵਿੱਚ ਇੱਕ ਰੈਵੋਲਿਊਸ਼ਨ ਦੀ ਜ਼ਰੂਰਤ ਹੈ।
ਹੂੰ।
ਤਾਂ ਸਭ ਤੋਂ ਮੈਨੂੰ ਆਪਣੇ ਘਰ ਦੇ ਵਿੱਚ ਹੀ ਲੱਗਿਆ ਕਿ ਜਿਹੜੀ ਸੋਪ ਹੈ, ਇਹ ਸਕਿਨ ਨੂੰ ਬਹੁਤ ਖਰਾਬ ਕਰ ਰਹੀ ਹੈ, ਇਹਦੇ ਵਿੱਚ ਹੀ ਕੋਈ ਰੈਵੋਲਿਊਸ਼ਨ ਲਿਆਉਣ ਦੀ ਲੋੜ ਹੈ, ਇਹਨੂੰ ਹੀ ਥੋੜ੍ਹਾ ਮੋਡੀਫਾਈ ਕਰਨ ਦੀ ਜ਼ਰੂਰਤ ਹੈ।
ਹੂੰ। ਜੀ। ਹੂੰ।
ਤਾਂ ਇਸ ਤਰੀਕੇ ਨਾਲ ਹੌਲੀ ਹੌਲੀ ਕਾਫੀ ਲੰਬਾ ਸਮਾਂ ਲੱਗਿਆ ਇਸ ਚੀਜ਼ ਨੂੰ ਸਮਝਣ ਨੂੰ, ਪੜ੍ਹਨ ਨੂੰ ਅਤੇ ਸਿੱਖਣ ਨੂੰ। ਫਿਰ ਉਸ ਤੋਂ ਬਾਅਦ
ਇਹ ਆਈਡੀਆ ਤੁਸੀਂ ਕਿੱਥੋਂ ਲਿਆ? ਤੁਹਾਡੇ ਮਾਈਂਡ ਦੇ ਵਿੱਚ ਇਹ ਚੀਜ਼ ਆਈ ਕਿਵੇਂ ਕਿ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ?
ਹਾਂਜੀ, ਮੇਰੀ ਇੱਕ ਫਰੈਂਡ ਹੈ, ਉਹ ਜਰਮਨ ਰਹਿੰਦੀ ਸੀ ਪਹਿਲਾਂ, ਤਾਂ ਉਹਨਾਂ ਨੇ ਦੱਸਿਆ ਬਈ ਇੱਥੇ ਜਿਹੜੇ ਨੇ ਕਾਫੀ ਜੋ ਬ੍ਰਾਂਡਡ ਸੋਪਸ ਨੇ ਆਪਣੇ ਇੰਡੀਆ ਦੇ ਵਿੱਚ, ਉਹ ਇੱਥੇ ਬੈਨ ਨੇ, ਕਿਉਂਕਿ ਉਹਨਾਂ ਦੇ ਵਿੱਚ ਉਹ ਇੰਨੇ ਜ਼ਿਆਦਾ ਕੈਮੀਕਲਸ ਨੇ ਬਈ ਉਹ ਜਾਨਵਰਾਂ 'ਤੇ ਵੀ ਯੂਜ਼ ਨਹੀਂ ਹੋ ਸਕਦੇ।
ਜੀ। ਜੀ। ਹੂੰ। ਓਕੇ।
ਤਾਂ ਮੈਂ ਸੋਚਿਆ ਵੀ ਵਾਕਈ ਗੱਲ ਹੈ ਕੁਛ ਨਾ ਕੁਛ ਕਿ ਸੋਪ ਜਿਹੜਾ ਹੈ ਉਹ ਆਪਣੀ ਸਕਿਨ ਨੂੰ ਖਰਾਬ ਕਰਦਾ, ਨਾਟ ਓਨਲੀ ਸਕਿਨ ਨੂੰ ਕਿ ਉੱਪਰ ਲੱਗ ਗਈ ਚੀਜ਼ ਵਾਸ਼ ਹੋ ਗਈ, ਬਟ ਉਹ ਅੰਦਰ ਵੀ ਜਾਂਦਾ ਆਪਣੀ ਸਕਿਨ ਦੇ।
ਹੂੰ। ਹੂੰ।
ਤਾਂ ਇਸ ਚੀਜ਼ ਨੂੰ ਕਿਤੇ ਨਾ ਕਿਤੇ ਇੰਪਰੂਵ ਕਰਨ ਦੀ ਜ਼ਰੂਰਤ ਹੈ।
ਜੀ। ਹੂੰ। ਤਾਂ ਸਭ ਤੋਂ ਪਹਿਲਾਂ ਤੁਸੀਂ ਖੁਦ ਤੇ ਟਰਾਈ ਕੀਤਾ ਇਹ ਚੀਜ਼ ਬਣਾ ਕੇ?
ਹਾਂਜੀ, ਸਭ ਤੋਂ ਪਹਿਲਾਂ ਮੈਂ ਛੋਟੇ ਛੋਟੇ ਸੈਂਪਲ ਤਿਆਰ ਕੀਤੇ, ਵੀਹ ਵੀਹ ਗ੍ਰਾਮ ਦੇ ਛੋਟੇ ਛੋਟੇ ਪੀਸ।
ਹੂੰ।
ਉਹਨੂੰ ਟਰਾਈ ਕੀਤਾ ਪਹਿਲਾਂ ਆਪਣੇ ਹੱਥਾਂ ਪੈਰਾਂ ਦੇ ਉੱਪਰ ਕਿ ਉਹ ਸਹੀ ਲੱਗ ਰਿਹਾ ਕਿ ਨਹੀਂ, ਕੋਈ ਇਰੀਟੇਸ਼ਨ ਵਗੈਰਾ ਤਾਂ ਨਹੀਂ ਹੋ ਰਹੀ।
ਹੂੰ।
ਉਸ ਤੋਂ ਬਾਅਦ ਫਿਰ ਜਿਹੜੀਆਂ ਬੁਟੀਕ 'ਤੇ ਜਾਂ ਆਪਣੇ ਬਿਊਟੀ ਪਾਰਲਰ ਦੇ ਵਿੱਚ ਭੈਣਾਂ ਕੰਮ ਕਰਦੀਆਂ ਨੇ, ਉਹਨਾਂ ਨਾਲ ਕੰਟੈਕਟ ਕੀਤਾ, ਉਹਨਾਂ ਨੂੰ ਭੇਜੇ ਮੈਂ ਸੈਂਪਲਸ ਕਿ ਤੁਸੀਂ ਆਪਣੇ ਕਸਟਮਰਸ ਨੂੰ ਦੇ ਕੇ ਦੇਖੋ, ਪਹਿਲਾਂ ਹੈਂਡ ਵਾਸ਼ ਕਰਕੇ ਦੇਖਣ ਦੇ ਉਹਨਾਂ ਨੂੰ ਕਿਵੇਂ ਲੱਗਦਾ, ਸਕਿਨ ਉਹਨਾਂ ਨੂੰ ਉਵੇਂ ਲੱਗਦੀ ਹੈ, ਡਰਾਈ ਲੱਗਦੀ ਹੈ ਜੋ ਦੂਜੇ ਰੈਗੂਲਰ ਸੋਪਸ ਨਾਲ ਹੁੰਦੀ ਹੈ, ਜਾਂ ਫਿਰ ਕੋਈ ਲੱਗ ਰਿਹਾ ਕਿ ਹਾਂ ਇਹ ਚੀਜ਼ ਬੈਟਰ ਹੈ।
ਹੂੰ। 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 ਜੀ। ਹੂੰ।
ਤਾਂ ਮੈਨੂੰ ਬਹੁਤ ਵਧੀਆ ਉਹਨਾਂ ਦਾ ਫੀਡਬੈਕ ਮਿਲਿਆ ਕਿ ਹਾਂ ਤੁਸੀਂ ਇਸ ਨੂੰ ਕੰਟੀਨਿਊ ਕਰੋ, ਅਸੀਂ ਵੀ ਯੂਜ਼ ਕਰਾਂਗੇ।
ਇਹ ਸੇਧ ਫਿਰ ਕਿੱਥੋਂ ਲਈ, ਜਾਣਕਾਰੀ ਕਿਵੇਂ ਇਕੱਠੀ ਕੀਤੀ ਵੀ ਕਿਵੇਂ ਕਿਹੜੀਆਂ ਕਿਹੜੀਆਂ ਚੀਜ਼ਾਂ ਪੈ ਕੇ ਇਹ ਚੀਜ਼ ਤਿਆਰ ਹੋ ਸਕਦੀ ਹੈ?
ਹਾਂਜੀ, ਮੈਂ YouTube 'ਤੇ ਕੁਝ ਕੋਰਸਿਸ ਅਵੇਲੇਬਲ ਨੇ, ਔਨਲਾਈਨ ਵੀ ਕਾਫੀ ਰਿਸਰਚ ਪੇਪਰਸ, ਆਰਟੀਕਲਸ ਅਤੇ ਰਿਪੋਰਟਸ ਇਹਦੇ, ਜਿਵੇਂ ਆਪਣਾ ਡਬਲਿਊ ਐਚ ਓ ਹੋ ਗਿਆ, ਇਹੋ ਜਿਹੀਆਂ ਜੋ ਮਤਲਬ ਵੈਰੀਫਾਈਡ, ਜਿਨ੍ਹਾਂ ਦੇ ਉੱਪਰ ਆਪਾਂ ਟਰਸਟ ਕਰ ਸਕਦੇ ਹਾਂ, ਇਹੋ ਜਿਹੀ ਔਰਗਨਾਈਜੇਸ਼ਨਸ ਦੀ ਰਿਪੋਰਟਸ ਨੂੰ ਮੈਂ ਪੜ੍ਹਿਆ ਵੀ ਉਹ ਵੀ ਇਹੀ ਚੀਜ਼ ਕਹਿੰਦੇ ਨੇ ਕਿ ਸੋਪਸ ਸੋਪ ਦਾ ਜਿਹੜਾ ਫਾਰਮੂਲਾ ਜੋ ਕਰੰਟਲੀ ਆਪਾਂ ਯੂਜ਼ ਕਰ ਰਹੇ ਹਾਂ, ਉਹ ਸਕਿਨ ਲਈ ਸਹੀ ਨਹੀਂ ਹੈ।
ਹੂੰ। ਜੀ। ਹੂੰ। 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 ਹੂੰ।
ਤਾਂ ਉਸਨੂੰ ਮੈਂ ਰਿਸਰਚ ਕੀਤਾ ਕਿ ਇਹਦੇ ਵਿੱਚ ਕੀ ਕੀ ਚੇਂਜਸ ਕੀਤੇ ਜਾ ਸਕਦੇ ਨੇ, ਜੋ ਇੰਗਰੀਡੀਐਂਟਸ ਨੇ ਬੇਸਿਕ, ਜਿਵੇਂ ਕਈ ਸੋਪ ਬ੍ਰਾਂਡਸ ਦਾਅਵਾ ਕਰਦੇ ਕਿ ਸਾਡੇ ਸੋਪਸ ਦੇ ਵਿੱਚ ਕਰੀਮ ਹੈ, ਇਹ ਮੋਇਸਚਰਾਈਜ਼ ਕਰਦੀ ਆ, ਬਟ ਐਕਚੁਅਲੀ ਉਹੀ ਸੋਪ ਕਈ ਦੇਸ਼ਾਂ ਦੇ ਵਿੱਚ ਬੈਨ ਹੈ।
ਜੀ। ਹੂੰ। ਹੂੰ। ਹੂੰ।
ਤਾਂ ਮੈਂ ਸੋਚਿਆ ਕਿ ਜਿਵੇਂ ਆਪਣੇ ਦੇਸੀ ਚੀਜ਼ਾਂ ਨੇ, ਨਿੰਮ ਹੋ ਗਿਆ, ਐਲੋਵੇਰਾ ਜੋ ਆਪਣੇ ਇੱਥੇ ਅਵੇਲੇਬਲ ਨੇ, ਕੇਸਰ ਹੋ ਗਿਆ, ਬਾਕੀ ਉਬਟਨ ਵਾਲੇ ਜੋ ਇੰਗਰੀਡੀਐਂਟਸ ਨੇ, ਜੋ ਆਪਾਂ ਹਲਦੀ ਵਿਆਹ ਸ਼ਾਦੀ ਦੇ ਮੌਕੇ 'ਤੇ ਲਾਈ ਜਾਂਦੀ ਹੈ, ਉਹਦੇ ਵਾਲੇ ਜਿਹੜੇ ਬੇਸਣ, ਹਲਦੀ ਅਤੇ ਨਾਰੀਅਲ ਦਾ ਤੇਲ ਹੋ ਗਿਆ, ਬਦਾਮ ਦਾ ਤੇਲ ਹੋ ਗਿਆ, ਇਹਨਾਂ ਨੂੰ ਮਿਲਾ ਕੇ ਇੱਕ ਕੰਬੀਨੇਸ਼ਨ ਤਿਆਰ ਕੀਤੇ ਨੇ।
ਹੂੰ। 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 ਓਕੇ, ਮਤਲਬ ਇਸ ਵਿੱਚ ਕੋਈ ਵੀ ਤੁਸੀਂ ਕੈਮੀਕਲ ਨਹੀਂ ਯੂਜ਼ ਕਰਦੇ?
ਨਹੀਂ ਜੀ, ਕੈਮੀਕਲ ਇਹਦੇ ਵਿੱਚ ਕੋਈ ਵੀ ਯੂਜ਼ ਨਹੀਂ ਕਰਦੇ, ਆਇਲ ਬੇਸਡ ਹੈ ਸਾਰਾ।
ਹੂੰ।
ਔਰ ਜੇ ਮਤਲਬ ਕਸਟਮਰ ਆਪਣੇ ਪਸੰਦ ਦੇ ਇੰਗਰੀਡੀਐਂਟਸ ਪਾ ਕੇ ਵੀ ਤਿਆਰ ਕਰਾ ਲੈਂਦੇ ਨੇ ਕਿ ਸਾਡੀ ਸਕਿਨ ਨੂੰ ਜੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਕੋਈ ਚੀਜ਼ ਲੱਗਦੀ ਨਹੀਂ ਜਾਂ ਕੋਈ ਸੋਪ ਸੂਟ ਨਹੀਂ ਕਰਦਾ, ਤਾਂ ਉਹਨਾਂ ਨੂੰ ਵੀ ਉਸ ਤਰੀਕੇ ਦਾ ਫਾਰਮੂਲਾ ਬਣਾ ਕੇ ਦੇ ਦਿੰਦੀ ਹਾਂ ਜੀ।
ਹੂੰ। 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 ਓਕੇ, ਤਾਂ ਕਿਸ ਕਿਸ ਦੀ ਚੀਜ਼, ਮਤਲਬ ਜਿਹੜੇ ਇਸ ਚੀਜ਼ ਵਿੱਚ ਪੈਣ ਵਾਲੀਆਂ ਚੀਜ਼ਾਂ ਸੋਪ ਦੇ ਵਿੱਚ, ਉਸ ਤੋਂ ਬਿਨਾਂ ਹੋਰ ਕਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਜਿਵੇਂ ਕੋਈ ਮਸ਼ੀਨ ਵਗੈਰਾ ਦੀ ਜਾਂ ਕਿਸ ਚੀਜ਼ ਦੀ?
ਹਾਂਜੀ, ਬੇਸਿਕ ਇੰਗਰੀਡੀਐਂਟਸ ਤਾਂ ਈਜ਼ੀਲੀ ਅਵੇਲੇਬਲ ਹੋ ਜਾਂਦੇ ਨੇ। ਕੁਛ ਇਹੋ ਜਿਹੇ ਇੰਗਰੀਡੀਐਂਟਸ ਨੇ ਜੋ ਬਹੁਤ ਰੇਅਰ ਮਿਲਦੇ ਨੇ, ਜਿਵੇਂ ਜਾਇਫਲ ਹੋ ਗਿਆ, ਮਜਿਸ਼ਠਾ ਅਤੇ ਮੁਲੱਠੀ ਪਾਊਡਰ, ਇਹ ਬਹੁਤ ਰੇਅਰਲੀ ਅਵੇਲੇਬਲ ਹੁੰਦੇ ਨੇ।
ਹੂੰ। ਹੂੰ।
ਅਤੇ ਜਿਹੜਾ ਆਪਣਾ ਸਭ ਤੋਂ ਜਿਹੜਾ ਅਸੀਂ ਰੀਸੈਂਟਲੀ ਲਾਂਚ ਕੀਤਾ ਉਬਟਨ ਸੋਪ, ਉਹਦੇ ਵਿੱਚ ਇਹ ਯੂਜ਼ ਹੁੰਦਾ, ਜੋ ਕਿ ਪਿਗਮੈਂਟੇਸ਼ਨ ਅਤੇ ਟੈਨਿੰਗ ਵਾਸਤੇ ਕੰਮ ਕਰਦਾ।
ਓਕੇ। ਹੂੰ। ਹੂੰ।
ਬਾਕੀ ਜੋ ਇੰਗਰੀਡੀਐਂਟਸ ਨੇ, ਮਤਲਬ ਜੋ ਰੈਗੂਲਰ ਸੋਪਸ ਦੇ ਵਿੱਚ ਐਨੀਮਲ ਫੈਟ ਯੂਜ਼ ਹੁੰਦਾ, ਉਹ ਆਪਾਂ ਇਹਦੇ ਵਿੱਚੋਂ ਟੋਟਲੀ ਐਕਸਕਲੂਡ ਕੀਤਾ, ਉਹ ਨਹੀਂ ਯੂਜ਼ ਕਰਦੇ।
ਓਕੇ। ਨਹੀਂ, ਮਤਲਬ ਕੋਈ ਇਲੈਕਟ੍ਰੋਨਿਕ ਮਸ਼ੀਨ ਵਗੈਰਾ ਦੀ ਕੋਈ ਜ਼ਰੂਰਤ ਪੈਂਦੀ ਹੈ?
ਹਾਂਜੀ, ਨਹੀਂ, ਮਸ਼ੀਨਸ ਦੀ ਕੋਈ ਜ਼ਰੂਰਤ ਨਹੀਂ ਹੈ। ਇਹਨੂੰ ਜਸਟ ਮੈਲਟ ਕਰਕੇ ਇਹਦੇ ਵਿੱਚ ਇੰਗਰੀਡੀਐਂਟਸ ਐਡ ਹੁੰਦੇ ਨੇ, ਗਲਿਸਰੀਨ ਵਗੈਰਾ ਐਡ ਹੁੰਦਾ, ਉਹ ਜੋ ਕੰਬੀਨੇਸ਼ਨ ਆ ਉਹ ਬਹੁਤ ਇਫੈਕਟਿਵ ਆ।
ਹੂੰ। ਹੂੰ। ਹੂੰ।
ਬਾਕੀ ਮਸ਼ੀਨਸ
ਇਹ ਇਹਨੂੰ ਜਦੋਂ ਆਪਾਂ ਤਰਲ ਤੋਂ ਠੋਸ 'ਚ ਬਦਲਦੇ ਹਾਂ ਤਾਂ ਇਹ ਇਹਨੂੰ ਜਮਾਇਆ ਜਾਂਦਾ?
ਨਹੀਂ, ਫਰਿੱਜ ਵਗੈਰਾ ਦੀ ਵੀ ਕੋਈ ਜ਼ਰੂਰਤ ਨਹੀਂ ਹੈ, ਬਸ ਇਹ ਰੂਮ ਟੈਂਪਰੇਚਰ ਦੇ ਉੱਪਰ ਹੀ ਆਪਣੇ ਆਪ ਸੋਲਿਡ ਹੋ ਜਾਂਦਾ।
ਓਕੇ, ਨਾਰਮਲ ਟੈਂਪਰੇਚਰ 'ਤੇ ਸੋਲਿਡ ਹੋ ਜਾਂਦਾ।
ਹਾਂਜੀ, ਨਾਰਮਲ ਟੈਂਪਰੇਚਰ 'ਤੇ।
ਓਕੇ, ਸੋਪ ਤੋਂ ਬਿਨਾਂ ਹੋਰ ਕੋਈ ਤੁਸੀਂ ਲੋਸ਼ਨ ਵਗੈਰਾ ਜਾਂ ਕੋਈ ਹੋਰ ਵੀ ਪ੍ਰੋਡਕਟ ਕੋਈ ਤਿਆਰ ਕੀ ਕਰਕੇ ਦੇਖਿਆ, ਕੋਈ ਸੈਂਪਲਿੰਗ ਕੀਤੀ ਹੋਵੇ?
ਹਾਂਜੀ, ਸੋਪਸ ਆਪਣੇ ਪਿਛਲੇ ਦੋ ਸਾਲ ਤੋਂ ਚੱਲ ਰਹੇ ਨੇ ਵਧੀਆ, ਬਹੁਤ ਅੱਛਾ ਰਿਸਪੋਂਸ ਹੈ ਅਤੇ ਕਸਟਮਰ ਹੁਣ ਡਿਮਾਂਡ ਕਰ ਰਹੇ ਨੇ ਕਿ ਕੋਈ ਮੋਇਸਚਰਾਈਜ਼ਰ ਜਾਂ ਲੋਸ਼ਨ ਵਗੈਰਾ ਵੀ ਤਿਆਰ ਕੀਤਾ ਜਾਵੇ ਕਿਉਂਕਿ ਸਰਦੀ ਆ ਰਹੀ ਹੈ।
ਹੂੰ ਹੂੰ ਹੂੰ
ਉਹ ਮੈਂ ਆਲਰੇਡੀ ਬਣਾ ਚੁੱਕੀ ਹਾਂ, ਉਹਦੀ ਸੈਂਪਲਿੰਗ ਹੋ ਰਹੀ ਹੈ। ਜਦੋਂ ਵੀ ਆਪਣਾ ਉਹ ਲਾਂਚ ਕਰੂੰਗੀ ਤਾਂ ਇੰਸਟਾਗ੍ਰਾਮ 'ਤੇ ਸਾਰਿਆਂ ਨੂੰ ਅਵੇਲੇਬਲ ਹੋ ਜਾਏਗਾ, ਉੱਥੇ ਔਡਰ ਕਰ ਸਕਦੇ ਨੇ।
ਓਕੇ। ਹੂੰ ਹੂੰ ਸਟੱਡੀ ਕੀ ਕੀਤੀ ਤੁਸੀਂ?
ਸਟੱਡੀ ਦੇ ਵਿੱਚ ਮੈਂ ਕੀਤੀ ਹੈ ਜੀ M A English, B Ed ਕੀਤੀ ਹੈ, ਆਈਲੈਟਸ ਸਾਢੇ ਸੱਤ ਬੈਂਡ ਨੇ।
okay. ਹੂੰ ਮਤਲਬ ਬਿਜ਼ਨਸ ਨਾਲ ਰਿਲੇਟਡ ਤਾਂ ਨਹੀਂ ਕੋਈ ਸਟੱਡੀ ਨਹੀਂ ਕੀਤੀ ਸੀ?
ਨਹੀਂ ਜੀ, ਪਹਿਲਾਂ ਮਾਇੰਡ 'ਚ ਹੈ ਹੀ ਨਹੀਂ ਸੀ, ਮਤਲਬ ਉਹੀ ਵਿਜ਼ਨ ਸੀ ਕਿ ਟੀਚਿੰਗ ਦੇ ਵਿੱਚ ਹੀ ਅੱਗੇ ਜਾਣਾ, ਕੁਝ ਗੌਰਮੈਂਟ ਦਾ ਟਰਾਈ ਕਰੀਏ।
ਓਕੇ। ਹੂੰ
ਬਟ ਲਾਈਫ ਸਾਰੇ ਸਟੂਡੈਂਟਸ ਨਾਲ ਇਹ ਚੀਜ਼ ਹੁੰਦੀ ਹੈ ਜਦੋਂ ਆਪਾਂ ਪੜ੍ਹ ਰਹੇ ਹੁੰਦੇ ਹਾਂ ਵੀ ਕਿਤੇ ਨਾ ਕਿਤੇ ਬਹੁਤ ਕਨਫਿਊਜ਼ਨ ਹੁੰਦੀ ਹੈ ਬਈ ਕਰੀਅਰ ਚੂਜ਼ ਕਰੀਏ, ਜੋਬ ਕਰੀਏ ਜਾਂ ਕੁਛ ਆਪਣਾ ਕਰੀਏ।
ਹੂੰ
ਤਾਂ ਉੱਥੋਂ ਹੀ ਹੌਲੀ ਹੌਲੀ ਰਾਹ ਨਿਕਲੇ, ਜਦੋਂ ਜੋਬ ਕਰਨ ਲੱਗੀ, ਅਰਨਿੰਗ ਆਉਣ ਲੱਗੀ, ਫਿਰ ਕੌਨਫੀਡੈਂਸ ਹੋਰ ਵੱਧ ਗਿਆ ਕਿ ਚਲੋ ਹੁਣ ਆਪਣੀ ਸੇਵਿੰਗ ਦੇ ਵਿੱਚੋਂ ਹੀ ਇਨਵੈਸਟ ਕਰਕੇ ਮੈਂ ਜੋਬ ਕਰ ਆਪਣਾ ਬਿਜ਼ਨਸ ਕਰ ਸਕਦੀ ਹਾਂ।
ਜੀ। ਹੂੰ ਹੂੰ ਮਾਰਕੀਟਿੰਗ ਵਗੈਰਾ ਫਿਰ ਤੁਸੀਂ ਕਿਵੇਂ ਕਿਸ ਤਰ੍ਹਾਂ ਸ਼ੁਰੂਆਤ ਕੀਤੀ, ਮਾਰਕੀਟਿੰਗ ਕਿਵੇਂ ਕਰਦੇ ਹੋ ਪ੍ਰੋਡਕਟ ਦੀ?
ਹਾਂਜੀ, ਪ੍ਰੋਡਕਟ ਦੀ ਮਾਰਕੀਟਿੰਗ ਵਾਸਤੇ ਮੈਂ ਇੰਸਟਾਗ੍ਰਾਮ ਪੇਜ ਤੋਂ ਕਰ ਰਹੀ ਹਾਂ ਅਤੇ ਬਾਕੀ ਜਿਹੜੇ ਆਪਣੇ ਕਸਟਮਰ ਹੁੰਦੇ ਨੇ ਉਹ ਵੀ ਵੀਡੀਓਜ਼ ਵਗੈਰਾ ਆਪਣੇ ਫੀਡਬੈਕਸ ਦਿੰਦੇ ਨੇ।
ਹੂੰ ਓਕੇ,
ਬਾਕੀ ਜੋ ਇਨਫਲੂਐਂਸਰਸ ਨੇ ਉਹਨਾਂ ਨਾਲ ਵੀ ਮੈਂ ਕੰਟੈਕਟ ਕਰਦੀ ਹਾਂ, ਬਟ ਪਹਿਲਾਂ ਮੇਰਾ ਹੀ ਸੁਜੈਸ਼ਨ ਹੁੰਦਾ ਕਿ ਤੁਸੀਂ ਆਪ ਯੂਜ਼ ਕਰੋ।
ਠੀਕ ਹੈ।
ਜੇ ਤੁਹਾਨੂੰ ਲੱਗਦਾ ਕਿ ਹਾਂ ਮੇਰਾ ਪ੍ਰੋਡਕਟ ਬਹੁਤ ਹੀ ਵਧੀਆ, ਤਾਂ ਹੀ ਤੁਸੀਂ ਉਹਨੂੰ, ਕਿਉਂਕਿ ਉਹਨਾਂ ਦਾ ਵੀ ਫੇਸ ਆ ਰਿਹਾ ਅੱਗੇ ਲੋਕਾਂ ਦੇ ਸਾਹਮਣੇ, ਉਹ ਇਸ ਚੀਜ਼ ਨੂੰ ਬੋਲਣਗੇ ਤਾਂ ਉਹਦੇ ਵਿੱਚ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ, ਬਿਲਕੁਲ।
ਕਸਟਮਰ ਯੂਜ਼ ਕਰੇ, ਬਾਅਦ ਦੇ ਵਿੱਚ ਉਹ ਕਵੇ ਕਿ ਨਹੀਂ ਜੀ ਤੁਸੀਂ ਗਲਤ ਚੀਜ਼ ਨੂੰ ਪ੍ਰਮੋਟ ਕਰ ਰਹੇ ਹੋ।
ਹੂੰ
ਪਹਿਲਾਂ ਉਹ ਆਪ ਯੂਜ਼ ਕਰਦੇ ਨੇ, ਫਿਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਹੁਣ ਤੁਸੀਂ ਇਹਨੂੰ ਪ੍ਰਮੋਟ ਕਰੋ, ਤੁਸੀਂ ਸੁਜੈਸਟ ਕਰੋ।
ਹੂੰ ਹੂੰ ਹੁਣ ਤੱਕ ਕਿੱਥੇ ਕਿੱਥੇ ਇਹਦੀ ਮਾਰਕੀਟਿੰਗ ਕਰ ਚੁੱਕੇ ਹੋ? ਕਿ ਫੋਰਨ ਵਗੈਰਾ ਲਈ ਵੀ ਇਹਦੀ ਡਿਮਾਂਡ ਹੈ, ਬਾਹਰੋਂ ਵੀ ਕੋਈ?
ਹਾਂਜੀ, ਫੋਰਨ ਦੇ ਵਿੱਚ ਜਿਵੇਂ ਇੰਸਟਾਗ੍ਰਾਮ ਤੋਂ ਆਪਾਂ ਨੂੰ U S A, Canada, New Zealand ਅਤੇ ਆਸਟ੍ਰੇਲੀਆ ਤੋਂ ਕਾਫੀ ਕਲਾਇੰਟਸ ਅਪਰੋਚ ਕਰਦੇ ਨੇ।
ਹੂੰ ਹੂੰ
ਨਿਊਜ਼ੀਲੈਂਡ ਦਾ ਥੋੜ੍ਹਾ ਇਸ਼ੂ ਹੈ ਕਿ ਉੱਥੇ ਸੋਪ ਨੂੰ ਕੰਸੀਡਰ ਨਹੀਂ ਕਰਦੇ, ਮਤਲਬ ਉਹਨੂੰ ਥੋੜ੍ਹਾ ਉਹਨੂੰ ਭੇਜਣ ਦਾ ਹਾਲੇ ਪ੍ਰੋਬਲਮ।
ਓਕੇ। ਮਤਲਬ ਇਹਦੀ ਪਰਮਿਸ਼ਨ ਕਿਸ ਤਰ੍ਹਾਂ ਮਿਲਦੀ ਹੈ? ਮਤਲਬ ਜਦੋਂ ਇਸ ਇਸ ਸਾਈਡ ਤੋਂ ਆਪਾਂ ਪ੍ਰੋਡਕਟ ਭੇਜਦੇ ਹਾਂ ਤਾਂ ਉੱਥੇ ਕੋਈ ਚੈਕਿੰਗ ਵਗੈਰਾ ਜਾਂ ਕੋਈ ਸੈਂਪਲ ਵਗੈਰਾ ਵੀ ਲੈਂਦੇ ਆ?
ਹਾਂਜੀ।
ਜਦੋਂ ਕਿਸੇ ਵੀ ਆਪਣੀ ਕੰਟਰੀ ਤੋਂ ਆਪਾਂ ਇਹ ਭੇਜਦੇ ਹਾਂ ਆਪਣੀ ਸ਼ੋਪ, ਤਾਂ ਉੱਥੇ ਕੋਈ ਵਰਤਣੀ ਹੈ ਤਾਂ ਇਹਦਾ ਕੋਈ ਸੈਂਪਲ ਵਗੈਰਾ ਹੁੰਦਾ, ਕੋਈ ਟੈਸਟਿੰਗ ਵਗੈਰਾ, ਜਾਂ ਨਾਰਮਲ ਮਾਰਕੀਟਿੰਗ ਹੋ ਜਾਂਦੀ ਹੈ?
ਹਾਂਜੀ। ਨਹੀਂ ਜੀ, ਫਿਲਹਾਲ ਤਾਂ ਹਾਂਜੀ ਹੋ ਜਾਂਦਾ।
ਓਕੇ।
ਜਿਵੇਂ ਯੂ ਐਸ ਏ ਤੋਂ ਕਲਾਇੰਟਸ ਹੈਗੇ ਨੇ ਮੇਰੇ ਦੋ, ਇੱਕ ਮੈਮ ਨੇ ਉਹ ਆਪਣੇ ਤੋਂ ਮੈਨੂਫੈਕਚਰਿੰਗ ਕਰਵਾਉਂਦੇ ਆ, ਬਸ ਉਹ ਉਹਨੂੰ ਆਪਣੀ ਬ੍ਰੈਂਡਿੰਗ 'ਤੇ ਸੇਲ ਕਰਦੇ ਆ।
ਹੂੰ ਓਕੇ।
ਇੱਦਾਂ ਵੀ ਕੀਤਾ ਜਾ ਸਕਦਾ ਜੇ ਕੋਈ ਕਰਨਾ ਚਾਹੇ ਤਾਂ।
ਹੂੰ ਹੂੰ
ਤਾਂ ਉਹਨਾਂ ਨੇ ਮਤਲਬ ਜੋ ਪੇਪਰ ਵਰਕ ਹੈਗਾ ਜੋ ਵੀ ਹੈ ਉਹਨਾਂ ਨੇ ਖੁਦ ਹੀ ਕਰਵਾਇਆ। ਪਹਿਲਾਂ ਉਹਨਾਂ ਨੇ ਸੈਂਪਲ ਮੰਗਵਾਏ ਸੀ, ਉਹਨਾਂ ਨੇ ਯੂਜ਼ ਕੀਤੇ ਆ ਬਸ।
ਹੂੰ ਹੂੰ
ਜੇ ਆਪਾਂ ਪ੍ਰੋਡਕਟ ਦੇ ਉੱਪਰ ਹੈਂਡਮੇਡ ਲਿਖਦੇ ਹਾਂ ਤਾਂ ਉਹਦੇ ਵਿੱਚ ਕੋਈ ਜ਼ਿਆਦਾ ਇਸ਼ੂ ਨਹੀਂ ਆਉਂਦਾ।
ਜੀ।
ਬਾਕੀ ਆਪਣਾ ਸਾਰਾ ਵਿਜ਼ੀਬਲ ਹੈਗਾ, ਜੋ ਵੀ ਮੈਂ ਬਣਾਉਂਦੀ ਉਹਦੀਆਂ ਵੀਡੀਓਜ਼ ਵਗੈਰਾ ਅਵੇਲੇਬਲ ਨੇ।
ਹੂੰ ਕਿੰਨਾ ਟਾਈਮ ਹੋ ਗਿਆ ਹੁਣ ਤੱਕ ਇਹ ਕੰਮ ਦੀ ਸ਼ੁਰੂਆਤ ਹੋਈ ਨੂੰ?
ਪ੍ਰੋਪਰਲੀ ਦੋ ਸਾਲ ਹੋ ਗਏ ਨੇ ਜੀ ਪ੍ਰੋਪਰ ਤਰੀਕੇ ਨਾਲ ਇਹਨੂੰ ਕਰਦਿਆਂ ਮੈਨੂੰ।
ਦੋ ਸਾਲ।
ਉਸ ਤੋਂ ਪਹਿਲਾਂ ਥੋੜ੍ਹਾ ਕਨਫਿਊਜ਼ਨ ਸੀਗਾ ਵੀ ਕਰਨਾ ਜਾਂ ਨਹੀਂ ਕਰਨਾ, ਬਸ ਲੋਕਲ ਲੈਵਲ 'ਤੇ ਹੀ ਚੱਲ ਰਿਹਾ ਸੀ।
ਹੂੰ ਓਕੇ।
ਓਫੀਸ਼ੀਅਲੀ ਦੋ ਸਾਲ ਹੋ ਗਏ ਨੇ ਪ੍ਰੋਪਰ ਤਰੀਕੇ ਨਾਲ ਐਗਜ਼ੀਕਿਊਟ ਕਰ ਰਹੇ ਹਾਂ ਜੀ।
ਹੂੰ ਓਕੇ, ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋਇਆ?
ਮੇਰੀ ਮੈਰਿਜ ਨੂੰ ਹੋ ਗਏ ਜੀ ਤਿੰਨ ਸਾਲ ਹੋ ਗਏ।
ਓਕੇ।
ਹਾਂਜੀ।
ਅੱਛਾ, ਇਹ ਮੈਰਿਜ ਤੋਂ ਬਾਅਦ ਸਟਾਰਟ ਕੀਤਾ ਤੁਸੀਂ?
ਆਫੀਸ਼ੀਅਲੀ। ਉਸ ਤੋਂ ਪਹਿਲਾਂ ਸਿਰਫ ਲੋਕਲ ਲੈਵਲ ਤੇ ਹੀ ਚੱਲ ਰਿਹਾ ਸੀ, ਬਟ ਮੈਨੂੰ ਨਹੀਂ ਸੀਗਾ ਕਿ ਮੈਂ ਇਹਨੂੰ ਅਫੀਸ਼ੀਅਲ ਕਰ ਪਾਉਂਗੀ। ਠੀਕ ਹੈ, ਲੋਕਡਾਊਨ ਤੋਂ ਬਾਅਦ ਹੋ ਸਕਦਾ ਕੋਈ ਵਧੀਆ ਕਰੀਅਰ ਓਪਰਚੁਨਿਟੀ ਮਿਲ ਜੇ। ਮੈਂ ਇਹਨੂੰ ਪ੍ਰੋਪਰ ਇੱਕ ਵਿਜ਼ਨ ਦੇ ਤੌਰ ਤੇ ਨਹੀਂ ਸੀ ਦੇਖਿਆ ਕਿ ਹਾਂ, ਬਸ ਮੈਂ ਇਸੇ ਕੰਮ ਤੇ ਹੀ ਲੱਗਣਾ ਹੈ। ਹੁਣ ਵੀ ਮੈਂ ਟੀਚ ਕਰ ਰਹੀ ਹਾਂ ਜੀ।
ਓਕੇ।
ਹਾਂਜੀ, ਹੁਣ ਵੀ ਆਪਣੇ ਲੈਵਲ ਤੇ ਕਰ ਰਹੀ ਹਾਂ।
ਹੁਣ ਕਿੱਥੇ ਕਰ ਰਹੇ ਹੋ ਤੁਸੀਂ?
ਮੈਂ ਜੈਪੁਰ ਸਿਟੀ ਦੇ ਵਿੱਚ, ਰਾਜਸਥਾਨ, ਹਾਂਜੀ, ਕੈਪੀਟਲ ਸਿਟੀ ਹੈ, ਉੱਥੇ ਕਰ ਰਹੀ ਹਾਂ।
Okay okay.
ਜੀ।
ਵਿਆਹ ਤੋਂ ਬਾਅਦ ਕੋਈ ਮਤਲਬ ਇਸ ਤੇ ਤੁਹਾਨੂੰ ਕੋਈ ਸਮੱਸਿਆ ਨਹੀਂ ਆਈ ਮਾਰਕੀਟਿੰਗ ਵਗੈਰਾ ਦੀ, ਜਾਂ ਕੋਈ ਉਤਸ਼ਾਹ ਜ਼ਿਆਦਾ ਮਿਲਿਆ, ਹੌਸਲਾ ਮਿਲਿਆ ਸਹੁਰੇ ਪਰਿਵਾਰ ਵੱਲੋਂ?
ਜੀ, ਵਿਆਹ ਤੋਂ ਪਹਿਲਾਂ ਹੀ ਕਨਫਿਊਜ਼ਨ ਸੀ, ਪਤਾ ਨਹੀਂ ਅੱਗੇ ਇਸ ਚੀਜ਼ ਨੂੰ ਸਪੋਰਟ ਕਰਨਗੇ ਜਾਂ ਨਹੀਂ, ਕਿਉਂਕਿ ਸ਼ੁਰੂ ਸ਼ੁਰੂ ਦੇ ਵਿੱਚ ਕੋਈ ਵੀ ਬਿਜ਼ਨਸ ਲੋਕ ਇਹੀ ਸੋਚਦੇ ਵਿੱਚ ਕੀ ਹੈ, ਕਿਵੇਂ ਸੇਲ ਕਰੋਗੇ, ਨਹੀਂ ਲੈਣਗੇ ਲੋਕ। ਨੈਗੇਟਿਵਿਟੀ ਜ਼ਿਆਦਾ ਹੁੰਦੀ ਹੈ, ਪੋਜ਼ਿਟਿਵਿਟੀ ਇੱਕ ਪਰਸੈਂਟ ਹੁੰਦੀ ਹੈ। ਬਟ ਹਾਂ, ਪਾਰਟਨਰ ਮੇਰੇ ਮੇਰੇ ਹਸਬੈਂਡ, ਉਹ ਉਹਨਾਂ ਦੀ ਲਾਈਨ ਹੀ ਹੈ, ਉਹ ਬਿਜ਼ਨਸ ਮਾਰਕੀਟਿੰਗ, ਫਾਈਨੈਂਸ ਵਗੈਰਾ ਦਾ ਕੰਮ ਕਰਦੇ ਨੇ। ਉਹਨਾਂ ਨੇ ਇਸ ਚੀਜ਼ ਨੂੰ ਪੋਜ਼ਿਟਿਵਲੀ ਲਿਆ ਕਿਉਂਕਿ ਉਹ ਵੀ ਬਿਜ਼ਨਸ ਕਰਨਾ ਚਾਹੁੰਦੇ ਸੀ ਕਿਤੇ ਨਾ ਕਿਤੇ। ਜੌਬ ਉਹਨਾਂ ਦਾ ਵੀ ਕੋਈ ਕਰੀਅਰ ਪਲਾਨ ਹੈ ਨਹੀਂ ਸੀਗਾ, ਤਾਂ ਉਹਨਾਂ ਨੇ ਵੀ ਇਸ ਚੀਜ਼ ਦੇ ਵਿੱਚ ਕਾਫੀ ਹੈਲਪ ਕੀਤੀ ਹੈ।
ਉਹ ਤੁਹਾਡੇ ਲਈ ਤਾਂ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਨਾ।
ਹਾਂਜੀ।
ਹਾਂ, ਮਾਰਕੀਟਿੰਗ ਦੇ ਵਿੱਚ ਤੁਹਾਡਾ ਫਾਇਦਾ ਹੋ ਗਿਆ।
ਹਾਂਜੀ, ਉਹਨਾਂ ਦੇ ਕਾਫੀ ਆਈਡੀਆਜ਼ ਨੇ, ਜਿਵੇਂ ਸ਼ੇਪਸ ਵਗੈਰਾ। ਉਹਨਾਂ ਨੇ ਕੁਝ ਮੈਨੂੰ ਸੁਜੈਸਟ ਕੀਤਾ ਕਿ ਇਹਦੀ ਸ਼ੇਪ ਬੱਚਿਆਂ ਲਈ ਤੁਸੀਂ ਵੱਖਰੀ ਕਰ ਸਕਦੇ ਹੋ, ਜੋ ਕਿ ਡਿਫਰੈਂਟ ਹੋ ਜਾਂਦਾ, ਆਈ ਕੈਚਿੰਗ ਆ ਥੋੜਾ, ਬੱਚਿਆਂ ਲਈ ਵੀ ਇੰਟਰਸਟਿੰਗ ਹੈ। ਬਾਕੀ ਮਾਰਕੀਟਿੰਗ ਦਾ ਉਹ ਦੇਖਦੇ ਨੇ, ਫੋਰਨਰ ਦੇ ਜਿਹੜੇ ਕਲਾਇੰਟਸ ਨੇ ਉਹਨਾਂ ਨਾਲ ਜੋ ਵੀ ਮਤਲਬ ਉੱਥੇ ਭੇਜਣ ਤੱਕ ਦਾ ਜੋ ਪ੍ਰੋਸੀਜਰ ਹੈ, ਜਦ ਤੱਕ ਕਸਟਮਰ ਨੂੰ ਮਿਲ ਨਹੀਂ ਜਾਂਦਾ, ਪੂਰਾ ਟਰੈਕਿੰਗ ਤੇ ਉਹ ਚੀਜ਼ ਨੂੰ ਰੱਖਦੇ ਨੇ ਜੀ।
ਥੋੜੀ ਆਪਾਂ ਜਾਣਕਾਰੀ ਲੈ ਲਈਏ ਵੀ ਜਿਹੜੇ ਤੁਹਾਡੇ ਪ੍ਰੋਡਕਟ ਜਿਵੇਂ ਪਏ ਆ, ਸਾਨੂੰ ਜ਼ਰੂਰ ਦੱਸੋ ਵੀ ਕਿਹਦੇ ਕਿਹਦੇ ਲਈ ਇਹ ਬੈਨੀਫਿਟ ਹੁੰਦਾ, ਕੀ ਕੀ ਬੈਨੀਫਿਟ ਹੁੰਦਾ ਇਹ।
ਹਾਂਜੀ।
ਅੱਛਾ, ਤੁਸੀਂ ਪੂਰੀ ਪੈਕਿੰਗ ਬਣਾ ਕੇ ਇਹਨੂੰ ਸੇਲ ਕਰਦੇ ਹੋ?
ਹਾਂਜੀ ਹਾਂ, ਪੈਕਿੰਗ ਆਪਣੀ ਆਉਂਦੀ ਹੈ, ਇਹ ਪ੍ਰੋਪਰ ਬਾਕਸ ਆਉਂਦਾ। ਇਹਦੇ ਵਿੱਚ ਪਹਿਲਾਂ ਮੈਂ ਪੰਜ ਡਿਫਰੈਂਟ ਵੈਰਾਈਟੀਜ਼ ਤੋਂ ਸਟਾਰਟਅਪ ਕੀਤਾ ਸੀ ਢਾਈ ਢਾਈ ਕੁ ਸਾਲ ਪਹਿਲਾਂ ਪ੍ਰੋਪਰਲੀ, ਮਤਲਬ ਫਿਰ ਇਹਨੂੰ ਜਦੋਂ ਮੈਨੂੰ ਸਪੋਰਟ ਮਿਲਿਆ ਵਧੀਆ, ਫਿਰ ਉਸ ਤੋਂ ਬਾਅਦ ਇਹਨੂੰ ਲਾਂਚ ਕੀਤਾ ਪ੍ਰੋਪਰ ਤਰੀਕੇ ਨਾਲ। ਤਾਂ ਪੰਜ ਵੈਰਾਈਟੀਜ਼ ਦੇ ਵਿੱਚ ਮੈਂ ਇਹਨੂੰ ਸ਼ੁਰੂ ਕੀਤਾ ਸੀ। ਕਾਫੀ, ਬੇਸਨ ਤੇ ਵਿਟਾਮਿਨ ਈ ਸੋਪ ਹੈਗਾ ਜਿਹੜਾ, ਇਹ ਹੈਗਾ ਜੀ ਆਪਣੇ ਕੋਲ ਪਹਿਲਾ ਫਲੇਵਰ। ਸਭ ਤੋਂ ਪਹਿਲੇ ਮੈਂ ਇਹੀ ਬਣਾਇਆ ਸੀ। ਫਿਰ ਉਸ ਤੋਂ ਬਾਅਦ ਜਦੋਂ ਕਸਟਮਰਸ ਨੇ ਡਿਮਾਂਡ ਕੀਤੀ ਕਿ ਨਿੰਮ ਤੋਂ ਵੀ ਸੋਪ ਤਿਆਰ ਕਰੋ, ਤਾਂ ਫਿਰ ਮੈਂ ਇਹ ਵਾਲਾ ਫਲੇਵਰ ਅੱਗੇ ਕੰਟੀਨਿਊ ਕੀਤਾ, ਨਿੰਮ, ਐਲੋਵੇਰਾ।
ਸਾਨੂੰ ਇਹ ਵੀ ਦੱਸੀ ਜਾਓ ਨਾਲ ਨਾਲ ਕਿ ਇਹਦੇ ਲਈ ਸਕਿਨ ਨੂੰ ਕੀ ਫਾਇਦਾ ਹੈ। ਇਹ ਜਿਹੜੇ ਕਾਫੀ ਬੀਨਸ ਤੋਂ ਤਿਆਰ ਹੋਈ ਹੈ ਨਾ, ਵਿਟਾਮਿਨ ਈ, ਹਾਂਜੀ, ਇਹ ਇਹ ਕਿਹਦੇ ਲਈ, ਮਤਲਬ ਸਕਿਨ ਨੂੰ ਕਿਹੜੀ ਪ੍ਰੋਬਲਮ ਆ ਜਿਹੜੀ ਇਹਦੇ ਕਰਕੇ ਠੀਕ ਹੋ ਸਕਦੀ ਹੈ?
ਹਾਂਜੀ, ਜਿਹੜਾ ਕਾਫੀ, ਬੇਸਨ ਤੇ ਵਿਟਾਮਿਨ ਈ ਵਾਲਾ ਫਲੇਵਰ ਹੈ, ਇਹ ਜਿਨ੍ਹਾਂ ਨੂੰ ਹਾਈਪਰ ਮਤਲਬ ਸਕਿਨ ਬਹੁਤ ਜ਼ਿਆਦਾ ਡਰਾਈ ਰਹਿੰਦੀ ਹੈ, ਬਲੈਮਿਸ਼ਸ ਵਗੈਰਾ ਹੁੰਦੀਆਂ ਨੇ, ਹਲਕੇ ਫੁਲਕੇ ਨਿਸ਼ਾਨ ਹੁੰਦੇ, ਹਲਕੀ ਹਲਕੀ ਸ਼ੁਰੂਆਤ ਹੋ ਰਹੀ ਹੁੰਦੀ ਹੈ ਪਿਗਮੈਂਟੇਸ਼ਨ ਦੀ, ਉਹਦੇ ਲਈ ਬਹੁਤ ਮਤਲਬ ਇਹਦਾ ਬੈਨੀਫਿਟ ਹੈ।
ਬਲੈਮਿਸ਼ਸ ਵਗੈਰਾ,
ਨਿੰਮ, ਐਲੋਵੇਰਾ ਤੇ ਟਰਮਰਿਕ, ਇਹਦੇ ਵਿੱਚ ਹਲਦੀ, ਐਲੋਵੇਰਾ ਤੇ ਨਿੰਮ ਦੇ ਪੱਤੇ ਆਪਾਂ ਤਿਆਰ ਕਰਕੇ ਪਾਉਂਦੇ ਹਾਂ। ਉਹਦਾ ਇੱਕ ਪ੍ਰੋਸੀਜਰ ਹੁੰਦਾ ਪੂਰਾ, ਜਦੋਂ ਤਿਆਰ ਹੋ ਜਾਂਦਾ ਫਿਰ ਆਪਾਂ ਉਹਨੂੰ ਸੋਪ ਦੇ ਮਤਲਬ ਵਿੱਚ ਯੂਜ਼ ਕਰਦੇ ਹਾਂ।
ਇਹ ਹੋ ਗਿਆ ਪਿੰਪਲਸ ਲਈ, ਰੈਸ਼ਿਜ਼ ਲਈ ਅਤੇ ਗਰਮੀਆਂ ਦੇ ਵਿੱਚ ਜਿਵੇਂ ਆਪਾਂ ਨੂੰ ਪਿੱਤ ਵਗੈਰਾ ਹੋ ਜਾਂਦੀ ਹੈ, ਉਹਦੇ ਲਈ ਬਹੁਤ ਇਫੈਕਟਿਵ ਹੈ।
ਹੂੰ ਹੂੰ ਮਤਲਬ ਪੂਰੀ ਬਾਡੀ ਤੇ ਇਸਤੇਮਾਲ ਕਰ ਸਕਦੇ ਹਾਂ। ਹੂੰ
ਹਾਂਜੀ, ਫੇਸ ਅਤੇ ਬੋਡੀ 'ਤੇ ਇਸਤੇਮਾਲ ਕਰ ਸਕਦੇ ਹਾਂ, ਕੋਈ ਇਸ਼ੂ ਨਹੀਂ ਹੈ।
ਹੂੰ
ਨੈਕਸਟ ਹੈਗਾ, ਇਹ ਮੈਂ ਰੀਸੈਂਟਲੀ ਲਾਂਚ ਕੀਤਾ ਸੀ, ਇਹ ਪਹਿਲਾਂ ਪਲਾਨ 'ਚ ਨਹੀਂ ਸੀਗਾ, ਪਹਿਲਾਂ ਪੰਜ ਵੈਰਾਈਟੀ ਸੀਗੀਆਂ। ਇਹ ਹੈਗਾ ਉਬਟਨ ਸੋਪ। ਇਹ ਸਭ ਤੋਂ ਇਫੈਕਟਿਵ, ਮਤਲਬ ਸਭ ਤੋਂ ਬੈਸਟ ਸੈਲਿੰਗ ਸੋਪ ਹੈ ਇਸ ਸਾਲ ਦਾ।
ਓਕੇ ਓਕੇ।
ਅਤੇ ਇਹਦੇ ਵਿੱਚ ਆਪਾਂ ਤੇਰ੍ਹਾਂ ਚੌਦਾਂ ਇੰਗਰੀਡੀਐਂਟਸ ਯੂਜ਼ ਕਰਦੇ ਹਾਂ, ਜਿਵੇਂ ਹਲਦੀ ਹੋ ਗਿਆ, ਕੇਸਰ, ਚੰਦਨ ਪਾਊਡਰ, ਰੋਜ਼ ਪੈਟਲਸ ਪਾਊਡਰ, ਬੇਸਨ ਹੋ ਗਿਆ, ਕੌਫੀ ਹੋ ਗਈ, ਜਾਇਫਲ, ਮਜਿਸ਼ਠਾ, ਕੋਕੋਨਟ ਆਇਲ, ਆਲਮੰਡ ਆਇਲ।
ਹੂੰ ਹੂੰ
ਇਸ ਤਰ੍ਹਾਂ ਦੇ ਜਿਹੜੇ ਆਇਲਸ ਨੇ ਅਤੇ ਡਰਾਈ ਅਤੇ ਆਇਲੀ ਇੰਗਰੀਡੀਐਂਟਸ ਨੇ, ਉਹਨਾਂ ਤੋਂ ਮਿਲਾ ਕੇ ਇਹ ਸੋਪ ਤਿਆਰ ਕੀਤਾ। ਇਹ ਬ੍ਰਾਈਡਲ ਸਪੈਸ਼ਲ ਹੈ, ਲੇਡੀਜ਼ ਜੈਂਟਸ ਸਾਰੇ ਯੂਜ਼ ਕਰ ਸਕਦੇ, ਸਪੈਸ਼ਲੀ ਟੈਨਿੰਗ ਅਤੇ ਪਿਗਮੈਂਟੇਸ਼ਨ ਵਾਸਤੇ।
ਹੂੰ ਓਕੇ।
ਬਾਕੀ ਫਿਰ ਆਪਣੇ ਕੋਲ ਆ ਗਿਆ ਜੀ ਰੋਜ਼ ਐਲੋਵੇਰਾ ਸੋਪ। ਇਹ ਜਿਨ੍ਹਾਂ ਨੂੰ ਬੋਡੀ ਓਡਰ ਦੀ ਪ੍ਰੋਬਲਮ ਆ, ਜੋ ਵੀਰ ਭਰਾ ਜਿੰਮ ਵਗੈਰਾ ਕਰਦੇ ਨੇ, ਐਕਸਰਸਾਈਜ਼ ਦੇ ਸ਼ੌਕੀਨ ਨੇ, ਰਨਿੰਗ ਵਗੈਰਾ ਕਰਦੇ ਆ, ਉਹਨਾਂ ਨੂੰ ਸਵੈਟਿੰਗ ਤੋਂ ਬਾਅਦ ਫਿਰ ਬੋਡੀ ਓਡਰ ਦੀ ਪ੍ਰੋਬਲਮ ਆਉਂਦੀ ਹੈ, ਸਮੈਲ ਕਰਦੀ ਹੈ ਬੋਡੀ, ਉਹਦੇ ਲਈ ਬਹੁਤ ਇਫੈਕਟਿਵ ਸੋਲਿਊਸ਼ਨ ਆ, ਸਾਰੇ ਯੂਜ਼ ਕਰ ਸਕਦੇ ਆ, ਲੇਡੀਜ਼ ਜੈਂਟਸ।
ਹੂੰ ਹੂੰ ਜੀ। ਹੂੰ ਬਿਲਕੁਲ। ਓਕੇ।
ਫਿਰ ਆ ਗਿਆ ਜੀ ਹਨੀ ਓਟਸ ਮਿਲਕ। ਇਹ ਓਟਸ ਜੋ ਆਪਾਂ ਖਾਂਦੇ ਵੀ ਆ ਓਟਸ, ਉਹ ਬਹੁਤ ਅੱਛਾ ਸਕਰਬ ਦਾ ਕੰਮ ਕਰਦੇ ਨੇ ਅਤੇ ਹਨੀ ਉਹਦੇ ਵਿੱਚ ਪਾਇਆ ਜਾਂਦਾ ਕਿ ਬੋਡੀ ਬਹੁਤ ਜ਼ਿਆਦਾ ਡਰਾਈ ਨਾ ਹੋ ਜਾਵੇ।
ਹੂੰ ਹਾਂ ਹਾਂ। ਓਕੇ। ਹੂੰ
ਅਤੇ ਇਹ ਸੋਪ ਆਪਾਂ, ਇਹ ਕੰਬੀਨੇਸ਼ਨ ਸੋਪ ਸਾਰੇ ਵੀ ਯੂਜ਼ ਕਰ ਸਕਦੇ, ਬੱਚੇ ਵੀ ਇਹਨੂੰ ਯੂਜ਼ ਕਰ ਸਕਦੇ ਨੇ।
ਹੂੰ ਇਹ ਨਾਰਮਲ ਹੈ ਮਤਲਬ?
ਹਾਂਜੀ, ਇਹ ਰੈਗੂਲਰ ਬਾਥਿੰਗ ਸੋਪ।
ਸਕਿਨ ਬ੍ਰਾਈਟ ਬ੍ਰਾਈਟਨਿੰਗ ਲਈ ਵਧੀਆ ਹੋਊਗੀ ਇਹ?
ਹਾਂਜੀ, ਸਕਿਨ ਬ੍ਰਾਈਟਨਿੰਗ ਵਾਸਤੇ ਸਹੀ ਹੈ।
ਜੀ।
ਬਾਕੀ ਰੈਗੂਲਰ ਬਾਥਿੰਗ ਸੋਪ ਹੈ, ਸਾਰੇ ਜਣੇ ਯੂਜ਼ ਕਰ ਸਕਦੇ ਆ।
ਓਕੇ।
ਫਿਰ ਇਹ ਕੰਬੀਨੇਸ਼ਨ ਹੈ ਔਰੇਂਜ ਪੀਲ ਐਲੋਵੇਰਾ, ਜਿਹੜਾ ਔਰੇਂਜ ਦੇ ਛਿਲਕੇ ਜੋ ਹੁੰਦੇ ਨੇ ਉਹਨਾਂ ਨੂੰ ਸੁਕਾ ਕੇ ਉਹਦਾ ਪਾਊਡਰ ਤਿਆਰ ਕਰਦੇ ਹਾਂ, dry ingredient plus aloe vera juice ਇਹਦੇ ਵਿੱਚ ਯੂਜ਼ ਕਰਦੇ ਹਾਂ।
ਹੂੰ
ਇਹਨੂੰ ਲੇਡੀਜ਼ ਜੈਂਟਸ ਸਾਰੇ ਯੂਜ਼ ਕਰ ਸਕਦੇ ਆ, ਸਪੈਸ਼ਲੀ ਜਿਨ੍ਹਾਂ ਨੂੰ ਵਿਟਾਮਿਨ ਸੀ ਚਾਹੀਦਾ ਆਪਣੀ ਸਕਿਨ ਦੇ ਲਈ। ਜੇ ਤੁਹਾਨੂੰ ਸਿਟਰਸ ਫਰੂਟਸ ਤੋਂ ਕੋਈ ਐਲਰਜੀ ਵਗੈਰਾ ਦੀ ਪ੍ਰੋਬਲਮ ਨਹੀਂ ਹੈ ਤਾਂ ਤੁਸੀਂ ਆਰਾਮ ਨਾਲ ਇਹਨੂੰ ਬਾਥਿੰਗ ਸੋਪ ਦੇ ਤੌਰ 'ਤੇ ਵੀ ਯੂਜ਼ ਕਰ ਸਕਦੇ ਹੋ, ਫੇਸ ਵਾਸ਼ ਦੇ ਤੌਰ 'ਤੇ ਵੀ ਯੂਜ਼ ਕਰ ਸਕਦੇ ਹੋ।
ਹੂੰ ਹੂੰ
ਫਿਰ ਬੱਚਿਆਂ ਲਈ ਆਪਣੇ ਕੋਲ ਸ਼ੇਪਸ ਅਵੇਲੇਬਲ ਨੇ, ਜਿਵੇਂ ਇੱਕ ਇਹ ਹੋ ਗਿਆ ਟੈਡੀ ਬੇਅਰ ਸ਼ੇਪ, ਫਿਰ ਆਪਣੇ ਕੋਲ ਹੈਗਾ ਜੀ ਇਹ ਹੋ ਗਿਆ ਹਿਪੋਪੋਟੇਮਸ, ਅਤੇ ਹੋਰ ਵੀ ਕਾਫੀ ਸ਼ੇਪਸ ਅਵੇਲੇਬਲ ਨੇ। ਇਹ ਇਹਨੂੰ ਗਿਫਟਿੰਗ ਦੇ ਤੌਰ 'ਤੇ ਵੀ ਦਿੱਤਾ ਜਾ ਸਕਦਾ।
ਓਕੇ।
ਜਿਵੇਂ
ਕਿੰਨੇ ਕਿ ਕਿੰਨੀ ਉਮਰ ਤੋਂ ਲੈ ਕੇ ਕਿੰਨੇ ਤੱਕ ਦੇ ਬੱਚਿਆਂ ਲਈ ਹੈ?
ਇਹ ਦੋ ਸਾਲ ਤੋਂ ਲੈ ਕੇ ਪੰਦਰਾਂ ਸੋਲਾਂ ਸਾਲ ਤੱਕ ਬੱਚੇ ਆਰਾਮ ਨਾਲ ਯੂਜ਼ ਕਰਨ, ਕੋਈ ਇਸ਼ੂ ਨਹੀਂ ਹੈ।
ਓਕੇ।
ਇਹਦੇ ਵਿੱਚ ਹਨੀ ਯੂਜ਼ ਹੁੰਦਾ, ਪਿਓਰ ਹਨੀ ਅਤੇ ਮਿਲਕ ਯੂਜ਼ ਹੁੰਦਾ।
ਹੂੰ
ਇਹ ਦੋ ਚੀਜ਼ਾਂ ਤੋਂ ਇਹ ਬਹੁਤ ਵਧੀਆ ਕੰਬੀਨੇਸ਼ਨ ਬੱਚਿਆਂ ਲਈ ਤਿਆਰ ਕਰਦੇ ਹਾਂ।
ਓਕੇ। ਹੂੰ
ਬਾਕੀ ਹੋ ਗਿਆ ਜੀ ਫਿਰ ਸੈਫਰਨ ਆਲਮੰਡ ਮਿਲਕ। ਇਹਦੇ ਵਿੱਚ ਕੇਸਰ ਅਤੇ ਆਲਮੰਡ ਜੋ ਮਿਲਕ ਹੁੰਦਾ ਅਤੇ ਓਇਲ ਉਹ ਯੂਜ਼ ਹੁੰਦਾ।
ਹੂੰ ਹੂੰ
ਇਹ ਡਰਾਈ ਸਕਿਨ ਲਈ ਬਹੁਤ ਇਫੈਕਟਿਵ ਹੈ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਰੀਆਂ ਸੋਪਸ ਦੇ ਵਿੱਚ ਕੈਮੀਕਲ ਕੋਈ ਨਹੀਂ ਹੈ। ਇਹ ਜਿੰਨੇ ਵੀ ਆਪਣੇ ਬ੍ਰੈਂਡਡ ਸੋਪਸ ਨੇ ਜੋ ਇਹ ਦਾਅਵਾ ਕਰਦੇ ਆ ਸਾਡਾ ਸੋਪ ਨੈਚੁਰਲ ਹੈ, ਇਫੈਕਟਿਵ ਹੈ, ਇਹ ਠੀਕ ਕਰਦਾ, ਉਹ ਠੀਕ ਕਰਦਾ, ਉਹਦੇ ਨਾਲ ਜ਼ਿਆਦਾ ਪ੍ਰੋਬਲਮ ਹੁੰਦੀ ਹੈ।
ਓਕੇ।
ਕਿਉਂਕਿ ਮੈਨੂੰ ਟੂ ਇਅਰਸ ਹੋ ਗਏ, ਕਾਫੀ ਲੇਡੀਜ਼ ਨਾਲ, ਕਾਫੀ ਜੋ ਮੇਰੇ ਕਸਟਮਰਸ ਨੇ ਉਹ ਮੈਨੂੰ ਦੱਸਦੀਆਂ ਨੇ ਕਿ ਮੈਮ ਅਸੀਂ ਮਹਿੰਗੇ ਮਹਿੰਗੇ ਪ੍ਰੋਡਕਟਸ ਦੇ ਉੱਪਰ ਤਿੰਨ ਤਿੰਨ ਹਜ਼ਾਰ ਦੇ, ਚਾਰ ਚਾਰ ਹਜ਼ਾਰ ਦੀ ਕਿੱਟ ਬਣਵਾ ਲੈਂਦੇ ਹਾਂ, ਬਟ ਉਹਦਾ ਸਾਨੂੰ ਪਹਿਲਾਂ ਜਦੋਂ ਅਸੀਂ ਯੂਜ਼ ਕਰਦੇ ਰਹਿੰਦੇ ਹਾਂ ਠੀਕ ਲੱਗਦਾ ਸਾਨੂੰ, ਕਿਉਂਕਿ ਉਹ ਸਕਿਨ ਦੇ ਉੱਪਰ ਉੱਪਰ ਵਰਕ ਕਰਦੀ ਹੈ।
ਹੂੰ
ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ, ਡਬਲ ਪਿਗਮੈਂਟੇਸ਼ਨ ਹੋ ਜਾਂਦੀ ਹੈ, ਡਬਲ ਖਰਾਬ ਹੋ ਜਾਂਦੀ ਹੈ ਸਕਿਨ।
ਹੂੰ
ਹਾਂਜੀ, ਇਹ ਹੈ ਮੁਲਤਾਨੀ ਮਿੱਟੀ ਕੋਕੋਨਟ ਆਇਲ ਸੋਪ। ਇਹ ਵੈਸੇ ਜੈਂਟਸ ਨੇ, ਮਤਲਬ ਜਿਹੜੇ ਜੈਂਟਸ ਕਸਟਮਰ ਨੇ ਵੀਰ, ਉਹਨਾਂ ਨੇ ਤਿਆਰ ਕਰਵਾਈ ਸੀ ਕਿ ਮੈਮ ਮਤਲਬ ਟੈਨਿੰਗ ਸਾਨੂੰ ਨਾ ਹੋਵੇ ਅਤੇ ਸਕਿਨ ਆ ਜਿਹੜੀ ਉਹ ਡਰਾਈ ਵੀ ਨਾ ਹੋਵੇ।
ਹੂੰ।
ਤਾਂ ਇਹ ਕਾਫੀ ਇਫੈਕਟਿਵ ਹੈ, ਯੂਜ਼ ਕਰ ਸਕਦੇ ਨੇ ਲੇਡੀਜ਼, ਜੈਂਟਸ ਸਾਰੇ। ਰੈਗੂਲਰ ਬਾਥਿੰਗ ਸੋਪ ਹੈ, ਫੇਸ 'ਤੇ ਵੀ ਲਾ ਸਕਦੇ ਹੋ, ਬੋਡੀ 'ਤੇ ਵੀ ਲਾ ਸਕਦੇ ਹੋ।
ਅੱਗੇ ਜਿਹੜਾ ਫਿਊਚਰ ਦੇ ਵਿੱਚ ਤੁਸੀਂ ਇਹਦੀ ਮਾਰਕੀਟਿੰਗ ਨੂੰ ਲੈ ਕੇ ਹੋਰ ਕੀ ਕੀ ਸੁਧਾਰ ਕਰਨਾ ਚਾਹੁੰਦੇ ਹੋ ਜਾਂ ਆਪਣੇ ਬਿਜ਼ਨਸ ਨੂੰ ਵਧਾਉਣ ਦੇ ਲਈ ਕੀ ਕੀ ਤੁਹਾਡਾ ਪਲੈਨਿੰਗ ਕੀ ਹੈ?
ਫਿਊਚਰ ਦੇ ਵਿੱਚ ਮੈਂ ਇਹੀ ਚਾਹੁੰਦੀ ਹਾਂ ਜੀ ਵੀ ਮਤਲਬ ਇਹਨੂੰ ਵੱਡੇ ਲੈਵਲ 'ਤੇ ਲੈ ਕੇ ਜਾਣਾ ਚਾਹੁੰਦੀ ਹਾਂ ਕਿ ਸੇਲਜ਼ ਮਤਲਬ ਹਰ ਪੰਜਾਬੀ ਨੂੰ ਇਹ ਲੱਗੇ ਕਿ this is made in Punjab, ਇਹ ਕਿਸੇ ਪੰਜਾਬੀ ਨੇ ਬਣਾਇਆ ਅਤੇ ਸਾਨੂੰ ਮਾਣ ਹੋਣਾ ਚਾਹੀਦਾ, ਅਸੀਂ ਯੂਜ਼ ਕਰਾਂਗੇ ਅਤੇ ਬਾਕੀ ਦੇ ਜਿਹੜੇ ਜਿੰਨਾ ਆਪਣਾ ਪੈਸਾ ਆਪਾਂ ਮਹਿੰਗੇ ਮਹਿੰਗੇ ਪ੍ਰੋਡਕਟਸ ਦੇ ਉੱਪਰ ਵੇਸਟ ਕਰਦੇ ਹਾਂ, ਉਹ ਆਪਣਾ ਬਚੇ, ਕਿਉਂਕਿ ਜੇ ਇੱਕ ਹੀ ਸੋਪ ਤੁਹਾਨੂੰ ਮੋਇਸਚਰਾਈਜ਼ਰ ਦਾ ਵੀ ਕੰਮ ਦੇ ਰਹੀ ਹੈ, ਤੁਹਾਡੀ ਟੈਨਿੰਗ ਵੀ ਦੂਰ ਹੋ ਰਹੀ ਹੈ, ਤੁਹਾਡੇ ਬੱਚਿਆਂ ਲਈ ਵੀ ਸੇਫ ਹੈ, ਤੁਹਾਡੀ ਪੋਕਿਟ ਲਈ ਵੀ ਸੇਫ ਹੈ, ਕੋਈ ਇੰਨਾ ਮਹਿੰਗਾ ਵੀ ਨਹੀਂ ਹੈ।
ਹੂੰ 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 ਹੂੰ।
ਤਾਂ ਮੈਂ ਚਾਹੂੰਗੀ ਕਿ ਇਸ ਨੂੰ ਇੱਕ ਬ੍ਰੈਂਡ ਬਣਾਉਣਾ ਚਾਹੁੰਦੀ ਹਾਂ ਮੈਂ।
ਕੰਟੈਕਟ ਕਿਵੇਂ ਕਰੇ ਤੁਹਾਡੇ ਨਾਲ ਕੋਈ ਜਿਹੜੇ ਕਸਟਮਰ ਲੈਣਾ ਚਾਹੁੰਦੇ ਆ?
ਜੀ, ਕੰਟੈਕਟ ਕਰਨ ਲਈ ਆਪਣਾ ਇੰਸਟਾਗ੍ਰਾਮ 'ਤੇ ਪੇਜ ਹੈਗਾ ਪੀਚ ਹਰਬਲਸ ਦੇ ਨਾਮ ਤੋਂ, ਠੀਕ ਹੈ ਜੀ, ਅਤੇ ਫੇਸਬੁੱਕ 'ਤੇ ਵੀ ਪੇਜ ਹੈਗਾ ਅਤੇ ਕੰਟੈਕਟ ਨੰਬਰ ਵੀ ਅਵੇਲੇਬਲ ਹੈ।
ਹੂੰ
ਤੁਸੀਂ ਉਹ 'ਤੇ ਕਾਲ ਕਰਕੇ WhatsApp 'ਤੇ ਵੀ ਮੈਸੇਜ ਕਰ ਸਕਦੇ ਹੋ।
ਹੂੰ
ਜਿਹੜੇ ਅਦਰ ਕੰਟਰੀਜ਼ ਤੋਂ ਜੇ ਕੋਈ ਮੇਰੇ ਨਾਲ ਕੰਟੈਕਟ ਕਰਨਾ ਚਾਹੇ ਤਾਂ ਉਹ ਵੀ WhatsApp 'ਤੇ ਜਾਂ ਇੰਸਟਾਗ੍ਰਾਮ 'ਤੇ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਕਸਟਮਾਈਜ਼ ਕਰਾਉਣਾ ਆਪਣਾ ਪ੍ਰੋਡਕਟ ਕਿ ਇਹੋ ਜਿਹਾ ਸੋਪ ਬਣਾ ਕੇ ਦਿਓ, ਇਹੋ ਜਿਹਾ, ਉਸ ਤਰੀਕੇ ਨਾਲ ਵੀ ਮੈਂ ਤੁਹਾਨੂੰ ਕੰਬੀਨੇਸ਼ਨ ਸੁਜੈਸਟ ਕਰ ਦੂੰਗੀ।
ਹੂੰ ਇਹ ਪੂਰਾ ਦਾ ਪੂਰਾ ਬਾਕਸ ਮਤਲਬ ਡਿਲੀਵਰ ਹੁੰਦਾ ਹੈ ਜਾਂ ਕੋਈ ਸਿੰਗਲ ਸਿੰਗਲ ਸੋਪ ਵੀ ਤੁਸੀਂ ਆਰਡਰ ਹੋ ਜਾਂਦਾ ਆਨਲਾਈਨ?
ਫਿਲਹਾਲ ਆਪਣਾ ਬਾਕਸ ਪੈਕੇਜ ਅਵੇਲੇਬਲ ਹੈ ਜੀ।
ਓਕੇ ਓਕੇ।
ਹਾਂ, ਜੇ ਆਪਾਂ ਪ੍ਰੋਪਰ ਉਹਨੂੰ ਇਫੈਕਟਿਵ ਉਹਦਾ ਰਿਜ਼ਲਟ ਦੇਖਣਾ ਤਾਂ ਆਪਾਂ ਉਹਨੂੰ ਕੰਟੀਨਿਊ ਮਤਲਬ ਯੂਜ਼ ਕਰਨਾ ਹੋਣਾ ਆਪਣੀ ਬੋਡੀ 'ਤੇ, ਇਸ ਲਈ ਮੈਂ ਪੈਕੇਜ ਹੀ ਰੱਖਿਆ ਹੋਇਆ ਫਾਈਵ ਸੋਪਸ ਦਾ।
ਹੂੰ। ਓਕੇ, ਕਿਸ ਦਾ ਰਿਸਪਾਂਸ ਕਿਸ ਤਰ੍ਹਾਂ ਦਾ ਮਿਲਿਆ ਤੁਹਾਨੂੰ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਾਂ ਬਾਹਰ ਤੋਂ ਹੁਣ ਤੱਕ?
ਹਾਂਜੀ, ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਮਤਲਬ ਆਈਡੀਆ ਨਹੀਂ ਸੀ ਕਿਵੇਂ ਕਰਾਂ ਸੇਲ, ਮਾਰਕੀਟਿੰਗ ਕਿਵੇਂ ਕਰਾਂ, ਬਟ ਜਦੋਂ ਹੌਲੀ ਹੌਲੀ ਮਾਰਕੀਟਿੰਗ ਹੋਈ ਇਸ ਚੀਜ਼ ਦੀ, ਕਾਫੀ ਚੈਨਲਸ ਦੇ ਨਾਲ ਇੰਟਰਵਿਊਜ਼ ਵਗੈਰਾ ਹੋਏ, ਫਿਰ ਪੰਜਾਬ ਤੋਂ ਬਹੁਤ ਵਧੀਆ ਰਿਸਪੋਂਸ ਮਿਲਿਆ।
ਹੂੰ ਹੂੰ
ਪੰਜਾਬ, ਹਰਿਆਣਾ ਅਤੇ ਰਾਜਸਥਾਨ ਤਿੰਨੋਂ ਸਟੇਟਸ ਦੇ ਵਿੱਚ ਮੈਂ ਵਧੀਆ ਸੇਲ ਕਰ ਰਹੀ ਹਾਂ ਅਤੇ ਕਸਟਮਰ ਬਹੁਤ ਐਪਰੀਸ਼ੀਏਟ ਕਰਦੇ ਨੇ।
ਓਕੇ।
ਜਦੋਂ ਮੈਂ ਸ਼ੁਰੂ ਕੀਤਾ ਸੀ, ਪੰਜ ਹੀ ਵਰਾਇਟੀ ਸੀਗੀਆਂ, ਉਹਨਾਂ ਨੇ ਇੰਨਾ ਐਪਰੀਸ਼ੀਏਟ ਕੀਤਾ, ਇੰਨਾ ਮੈਨੂੰ ਹੌਸਲਾ ਮਿਲਿਆ, ਮੈਂ ਤਿੰਨ ਚਾਰ ਵਰਾਇਟੀਜ਼ ਹੋਰ ਇਹਦੇ ਵਿੱਚ ਬਣਾ ਕੇ ਐਡ ਕੀਤੀਆਂ ਜੀ।
ਹੂੰ ਹੂੰ ਹੂੰ। ਕੋਈ ਸਪੈਸ਼ਲ ਸਟੋਰ ਵਗੈਰਾ ਨਹੀਂ ਤੁਸੀਂ ਫਿਲਹਾਲ ਬਣਾਇਆ ਕੋਈ?
ਹਾਲੇ ਆਫਲਾਈਨ ਸਟੋਰ ਨਹੀਂ ਹੈਗਾ ਜੀ। ਮੈਂ ਉਹੀ ਚਾਹੁੰਦੀ ਹਾਂ ਕਿ ਇਨ ਫਿਊਚਰ ਮੈਂ ਚਾਹੂੰਗੀ ਦੋ ਹਜ਼ਾਰ ਛੱਬੀ ਦੇ ਵਿੱਚ ਮੈਂ ਓਫੀਸ਼ੀਅਲੀ ਇੱਕ ਆਪਣਾ ਆਫਲਾਈਨ ਸਟੋਰ ਵੀ ਪੰਜਾਬ ਦੇ ਵਿੱਚ ਅਵੇਲੇਬਲ ਕਰਾ ਦਾਂ, ਵੀ ਜੇ ਕਿਸੇ ਨੇ ਕਸਟਮਾਈਜ਼ ਕਰਾਉਣਾ ਜਾਂ ਸਟੋਰ ਵਿਜ਼ਿਟ ਕਰਨਾ ਤਾਂ ਉਹ ਆ ਕੇ ਆਰਾਮ ਨਾਲ ਦੇਖ ਸਕਣ ਔਰ ਵਿਜ਼ਿਟ ਕਰ ਸਕਣ।
ਓਕੇ। ਹੂੰ
ਅਗਲੀ ਗੱਲ ਇਹ ਹੈ ਵੀ ਜੇ ਮੈਂ ਇਹ ਚਾਹੂੰਗੀ ਵੀ ਪੰਜਾਬ ਦੇ ਜਿਹੜੇ ਯੰਗ ਲੋਕ ਨੇ, ਉਹ ਵੀ ਮੇਰੇ ਨਾਲ ਜੁੜਨ ਇਸ ਇਸ ਚੀਜ਼ ਦੇ ਵਿੱਚ। ਆਪਣਾ ਸਟਾਰਟਅਪ ਕਰਨਾ ਚਾਹੁੰਦੇ ਹੋ, ਬਿਜ਼ਨਸ ਅੱਗੇ ਗਰੋ ਕਰਨਾ ਚਾਹੁੰਦੇ ਹੋ, ਹਾਂ ਮਿਹਨਤ ਕਰਨੀ ਪੈਂਦੀ ਹੈ, ਬਿਨਾਂ ਮਿਹਨਤ ਤੋਂ ਨਹੀਂ ਕੋਈ ਵੀ ਆਪਾਂ ਨੂੰ ਚੀਜ਼ ਮਿਲਦੀ। ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਮੈਂ ਤੁਹਾਨੂੰ ਮੈਨੂਫੈਕਚਰ ਕਰਕੇ ਦੇ ਸਕਦੀ ਹਾਂ ਆਪਣਾ ਪ੍ਰੋਡਕਟ ਅਤੇ ਤੁਸੀਂ ਉਹਨੂੰ ਆਪਣਾ ਬ੍ਰੈਂਡ ਬਣਾ ਕੇ ਵੀ ਸੇਲ ਕਰ ਸਕਦੇ ਹੋ।
ਹੂੰ।
ਬਾਕੀ ਜਿਹੜੇ ਭੈਣਾਂ ਘਰਾਂ ਦੇ ਵਿੱਚ ਨੇ, ਉਹ ਵੀ ਇਹਨੂੰ ਅੱਗੇ ਰੀਸੇਲ ਕਰਨ ਲਈ ਮੇਰੇ ਨਾਲ ਕੰਟੈਕਟ ਕਰ ਸਕਦੀਆਂ ਨੇ। ਅਦਰ ਕੰਟਰੀਜ਼ ਦੇ ਵਿੱਚ ਵੀ ਜੇ ਤੁਸੀਂ ਚਾਹੋ ਆਪਣਾ ਸਟਾਰਟਅਪ ਕਰਨਾ ਤਾਂ ਆਮ ਅਵੇਲੇਬਲ ਫੋਰ you, ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ।
ਮੈਂ ਅੱਗੇ ਇਸੇ ਸਵਾਲ 'ਤੇ ਆਉਣਾ ਸੀਗਾ ਕਿ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਆਪਣੇ ਬੇਰੁਜ਼ਗਾਰੀ ਬਹੁਤ ਵੱਧ ਚੁੱਕੀ ਆ, ਤਾਂ ਬਹੁਤ ਸਾਰੇ ਆਪਣੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਥੱਕ ਹਾਰ ਕੇ ਬੈਠ ਜਾਂਦੇ ਜੇਕਰ ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲਦੀ, ਤਾਂ ਉਹਨਾਂ ਲਈ ਤੁਹਾਡਾ ਕੀ ਸੁਨੇਹਾ ਹੈ ਕਿ ਉਹ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਸੁਚੱਜੇ ਢੰਗ ਨਾਲ ਚਲਾ ਸਕਦੇ ਕਿ ਬਿਜ਼ਨਸ ਕਰਕੇ, ਜਾਂ ਜੇਕਰ ਤੁਹਾਡੇ ਤੋਂ ਕੋਈ ਹੈਲਪ ਲੈ ਕੇ ਤੁਸੀਂ ਕਿਸੇ ਦੀ ਇਸ ਤਰ੍ਹਾਂ ਦੀ ਹੈਲਪ ਕਰ ਸਕਦੇ ਹੋ, ਤੁਹਾਡੇ ਬਿਜ਼ਨਸ ਦੇ ਨਾਲ ਜੁੜਦਾ ਕੋਈ ਕੰਮ ਅੱਗੇ ਕਰ ਸਕਦੇ ਆ, ਤਾਂ ਉਹ ਕੀ ਹੋ ਸਕਦਾ?
ਹਾਂਜੀ, ਯੰਗ ਲੋਕ ਨੇ ਜੋ ਸਪੈਸ਼ਲੀ ਪੰਜਾਬ ਦੇ, ਕਾਫੀ ਡਿਸਟਰੈਕਸ਼ਨਸ ਨੇ ਉਹਨਾਂ ਦੀ ਲਾਈਫ ਦੇ ਵਿੱਚ, ਬੇਰੁਜ਼ਗਾਰੀ ਤਾਂ ਹੈ ਹੀ, ਕਾਫੀ ਸੋਸ਼ਲ ਇਸ਼ੂਜ਼ ਵੀ ਨੇ ਜੋ ਉਹ ਫੇਸ ਕਰ ਰਹੇ ਨੇ, ਬਟ
ਹੂੰ ਕਿਉਂਕਿ ਬਹੁਤ ਆਪਾਂ ਦੇਖਿਆ ਕਿ ਫਿਰ ਵੀ ਨੌਜਵਾਨ ਮੁੰਡੇ ਕੁੜੀਆਂ, ਮੁੰਡੇ ਆ ਜਿਹੜੇ ਕੁੜੀਆਂ ਦੇ ਮੁਕਾਬਲੇ ਬਾਹਰ ਜੋਬ ਕਰ ਸਕਦੇ ਆ ਕੋਈ ਹੋਰ, ਪਰ ਕੁੜੀਆਂ ਲਈ ਬਹੁਤ ਘੱਟ ਮੌਕੇ ਹੁੰਦੇ ਆ ਕਿਉਂਕਿ ਆਪਣੇ ਮੌਜੂਦਾ ਮਾਹੌਲ ਦੇ ਮੁਤਾਬਿਕ ਜਿਹੜਾ ਇਸ ਤਰ੍ਹਾਂ ਦਾ ਬਿਜ਼ਨਸ ਹੈ ਉਹ ਘਰ ਬੈਠ ਕੇ ਕੁੜੀਆਂ ਕਰ ਸਕਦੀਆਂ, ਬਹੁਤ ਸੇਫ ਵੀ ਹੈ ਅਤੇ ਉਹਨਾਂ ਲਈ ਇੱਕ ਨਵੀਂ ਗੱਲ ਵੀ ਹੈ।
ਜੀ ਹਾਂਜੀ ਜੀ ਬਿਲਕੁਲ।
ਹਾਂ
ਹਾਂ, ਇਹ ਇੱਕ ਰੈਵੋਲਿਊਸ਼ਨ ਰੈਵੋਲਿਊਸ਼ਨ ਦੀ ਤਰ੍ਹਾਂ ਹੋਏਗਾ। ਦੇਖੋ, ਜਿਵੇਂ ਕੁਝ ਭੈਣਾਂ ਬੁਟੀਕ ਦਾ ਕੰਮ ਕਰਦੀਆਂ, ਚਲੋ ਉਹ ਆਪਾਂ ਸੂਟ ਵਗੈਰਾ ਸਟਿਚ ਕਰਾਉਂਦੇ ਹਾਂ, ਬਟ ਕੁਝ ਡਿਫਰੈਂਟ ਕਰਨਾ ਉਹ ਬਹੁਤ ਵੱਡੀ ਗੱਲ ਹੈ।
ਜੀ। ਹੂੰ
ਅਤੇ ਮੈਂ ਚਾਹੂੰਗੀ ਵੀ ਯੰਗ ਲੋਕ ਇਸ ਚੀਜ਼ ਦੇ ਲਈ ਅੱਗੇ ਆਉਣ ਕਿ ਆਪਣਾ ਕੁਝ ਸਟਾਰਟਅਪ ਕਰਨਾ ਹੋਵੇ।
ਹੂੰ ਹੂੰ
ਡਿਪਰੈਸ਼ਨ ਜਾਂ ਸਟਰੈਸ ਕਿਸੇ ਚੀਜ਼ ਦਾ ਸੋਲਿਊਸ਼ਨ ਨਹੀਂ ਆ। ਆਪਾਂ ਨੂੰ ਬੈਠ ਕੇ ਪਹਿਲਾਂ ਇਹ ਸੋਚਣਾ ਪਊਗਾ ਵੀ ਆਪਾਂ ਕਿਹੜੀ ਚੀਜ਼ ਆ ਜੋ ਆਪਾਂ ਬਦਲਾਵ ਕਰ ਸਕਦੇ ਹਾਂ।
ਜੀ ਬਿਲਕੁਲ।
ਜੇ ਤੁਸੀਂ ਮੈਨੂਫੈਕਚਰਿੰਗ ਕਰਨਾ ਚਾਹੁੰਦੇ, ਜਿਵੇਂ ਸੋਪ ਹੋ ਗਏ, ਲੋਸ਼ਨ ਹੋ ਗਿਆ, ਸ਼ੈਂਪੂ ਹੋ ਗਿਆ, ਇਹ ਵੀ ਕਾਫੀ ਅੱਛੇ ਆਈਡੀਆਜ਼ ਨੇ।
ਹੂੰ ਹੂੰ
ਇਸ ਤੋਂ ਇਲਾਵਾ ਫਿਟਨੈਸ ਨਾਲ ਰਿਲੇਟਡ ਜੋ ਹਰਬਲ ਚੀਜ਼ਾਂ ਆ ਰਹੀਆਂ ਨੇ, ਹੁਣ ਹੁਣ ਦੁਨੀਆ ਜਿਹੜੀ ਲੋਕਡਾਊਨ ਤੋਂ ਬਾਅਦ, ਕੋਵਿਡ ਤੋਂ ਬਾਅਦ ਔਰਗੈਨਿਕ ਚੀਜ਼ਾਂ ਵੱਲ ਆ ਰਹੀ ਹੈ ਹੌਲੀ ਹੌਲੀ, ਤਾਂ ਉਹਦੇ ਵਿੱਚ ਕਾਫੀ ਅੱਛਾ ਸਕੋਪ ਹੈ।
ਹੂੰ
ਯੰਗ ਯੰਗਸਟਰਸ ਚਾਹੁਣ ਤਾਂ ਉਸ ਚੀਜ਼ ਨੂੰ ਐਗਜ਼ੀਕਿਊਟ ਕਰ ਸਕਦੇ ਨੇ।
ਜੀ।
ਬਾਕੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਹਰਬਸ ਨੇ ਜਿਨ੍ਹਾਂ ਦਾ ਆਪਾਂ ਨੂੰ ਪਤਾ ਨਹੀਂ, ਉਸ ਚੀਜ਼ ਨੂੰ ਵੀ ਆਪਾਂ ਸੇਲ ਕਰ ਸਕਦੇ ਹਾਂ ਇੱਕ ਪੈਕਿੰਗ ਦੇ ਵਿੱਚ ਇੱਕ ਬ੍ਰੈਂਡ ਬਣਾ ਕੇ।
ਹੂੰ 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 ਆਨਲਾਈਨ ਵੀ ਤੁਸੀਂ ਕੋਈ ਜਾਣਕਾਰੀ ਦਿੰਦੇ ਹੋ ਕੋਈ ਵੀਡੀਓ ਦੇ ਜ਼ਰੀਏ ਜਾਂ?
ਜਿਵੇਂ ਟ੍ਰੇਨਿੰਗ ਤੁਸੀਂ ਕਹਿ ਰਹੇ ਹੋ?
ਹੂੰ ਜੀ।
ਹਾਂ ਹਾਂ ਅਵੇਲੇਬਲ ਹੈ ਜੀ। ਟ੍ਰੇਨਿੰਗ ਸੈਸ਼ਨਸ ਮੈਂ ਸ਼ੁਰੂ ਕਰੂੰਗੀ। ਉਹਨਾਂ ਲਈ ਵਧੀਆ ਓਪਰਚੁਨਿਟੀ ਹੈ। ਉਹ ਆਪਣੇ ਜਿਵੇਂ ਕੰਟੈਕਟ WhatsApp group ਬਣਾ ਕੇ ਇਸ ਚੀਜ਼ ਦੀ ਮਾਰਕੀਟਿੰਗ ਕਰ ਸਕਦੀਆਂ ਅਤੇ ਮੇਰੇ ਕੋਲੋਂ ਆਪਣਾ ਸਟੋਕ ਲੈ ਸਕਦੀਆਂ ਨੇ ਅੱਗੇ ਰੀਸੇਲ।
ਹੂੰ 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 ਕਮਿਸ਼ਨ ਬੇਸ 'ਤੇ ਉਹ ਆਪਣਾ ਕੰਮ ਚਲਾ ਸਕਦਾ। ਹੂੰ
ਹਾਂਜੀ, ਘਰੇ ਬਹਿ ਕੇ ਮਤਲਬ ਫੇਸਬੁੱਕ 'ਤੇ ਪੇਜ ਬਣਾ ਕੇ, ਇੰਸਟਾਗ੍ਰਾਮ 'ਤੇ ਇਸ ਚੀਜ਼ ਨੂੰ ਐਡਵਰਟਾਈਜ਼ ਕਰ ਸਕਦੇ ਆ ਅਤੇ ਘਰ ਬਹਿ ਕੇ ਵੀ ਇਸਨੂੰ ਸੇਲ ਕੀਤਾ ਜਾ ਸਕਦਾ।
ਹੂੰ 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 ਇੱਕ ਤੁਸੀਂ ਆਪਣੇ ਜਿਹੜੇ ਅ, ਭੈਣ ਭਰਾ ਪਹਿਲਾਂ ਜਿਹੜੇ ਪ੍ਰੋਡਕਟ ਵਰਤ ਰਹੇ, ਬਹੁਤ ਸਾਰੇ ਕੈਮੀਕਲ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਮੈਸੇਜ ਦਿਓਗੇ ਅਤੇ ਕੀ ਦੱਸਣਾ ਚਾਹੋਗੇ, ਕੀ ਕੀ ਨੁਕਸਾਨ ਇਹਨਾਂ ਦੇ ਆਪਣੀ ਸਕਿਨ ਨੂੰ ਹੋ ਸਕਦੇ ਆ ਜਿਹੜੇ ਕਿ ਆਪਾਂ ਵਰਤ ਰਹੇ ਹਾਂ ਮੌਜੂਦਾ ਟਾਈਮ ਵਿੱਚ, ਬਹੁਤ ਸਟਰੋਂਗ ਫੇਸ ਵਾਸ਼ ਹੋ ਗਿਆ ਜਾਂ ਕੋਈ ਵੀ ਸੋਪ ਵਗੈਰਾ?
ਹਾਂਜੀ, ਦੇਖੋ, ਇਸ ਚੀਜ਼ ਨੂੰ ਹਾਲੇ ਇਹ ਸ਼ੁਰੂਆਤ ਹੈ ਮੇਰੀ। ਮੈਂ ਚਾਹੂੰਗੀ ਕਿ ਇਹ ਇੱਕ ਰੈਵੋਲਿਊਸ਼ਨ ਬੇਸ 'ਤੇ ਚਲਾ ਜਾਏ।
ਹੂੰ
ਇੱਕ ਅਵੇਅਰਨੈਸ ਹੋਣੀ ਚਾਹੀਦੀ ਹੈ।
ਹੂੰ
ਜੋ ਵੀ ਪ੍ਰੋਡਕਟ ਆਪਾਂ ਖਰੀਦਦੇ ਹਾਂ, ਉਹਦੇ ਉੱਪਰ ਬਾਹਰਲੀ ਸਾਈਡ ਲਿਖਿਆ ਹੁੰਦਾ ਜਿਵੇਂ ਨੀਮ ਫੇਸ ਵਾਸ਼, ਤਾਂ ਕੰਪਨੀ ਨੂੰ ਤੁਸੀਂ ਕਹੋਗੇ ਜੀ ਇਹਦੇ ਵਿੱਚ ਨੀਮ ਹੈਗਾ, ਉਹ ਕਹਿਣਗੇ ਤਾਂ ਨੇਮ ਹੈ ਜੀ, ਇਹ ਸਿਰਫ ਨੇਮ ਹੁੰਦਾ ਪ੍ਰੋਡਕਟ ਦਾ, ਐਕਚੁਅਲੀ it's not ਨੀਮ।
ਜੀ। ਹੂੰ ਹੂੰ ਜੀ।
ਤਾਂ ਉਹਦੇ ਵਿੱਚੋਂ ਪਿੱਛੇ ਉਹਨੂੰ ਫਲਿੱਪ ਕਰਕੇ ਦੇਖੋਗੇ, ਉਹਦੇ ਪਿੱਛੇ ਸਾਰੇ ਇੰਗਰੀਡੀਐਂਟਸ ਦੀ ਲਿਸਟ ਹੁੰਦੀ ਹੈ।
ਹੂੰ ਹੂੰ
ਤਾਂ ਉਹ ਇੰਗਰੀਡੀਐਂਟਸ ਨੇ ਜਿਹੜੇ, ਉਹਨਾਂ ਦੇ ਨਾਮ ਵੀ ਅਲੱਗ ਹੁੰਦੇ ਨੇ।
ਹੂੰ
ਆਪਾਂ ਐਕਚੁਅਲੀ ਉਸ ਚੀਜ਼ ਨੂੰ ਥੋੜ੍ਹਾ ਰਿਸਰਚ ਕਰੀਏ, ਕਿਉਂਕਿ ਅੱਜ ਕੱਲ੍ਹ ਟਾਈਮ ਨਹੀਂ ਹੈ ਕਿਸੇ ਕੋਲ, ਜ਼ਿਆਦਾ ਡਿਟੇਲਸ ਕੋਈ ਜਾਂਦਾ ਨਹੀਂ।
ਜੀ।
ਇਹੀ ਚੀਜ਼ ਆ ਆਪਣੇ ਇੰਡੀਅਨ ਕਸਟਮਰਸ ਦੀ ਜੋ ਕੰਪਨੀਆਂ ਨੂੰ ਫਾਇਦਾ ਦਿੰਦੀ ਆ, ਕਿਉਂਕਿ ਆਪਾਂ ਡਿਟੇਲ 'ਚ ਨਹੀਂ ਜਾਂਦੇ।
ਹੂੰ
ਹੁਣ ਮੈਂ ਯੂ ਐਸ ਏ ਭੇਜਦੀ ਹਾਂ, ਉਹ ਮੇਰੇ ਤੋਂ ਸਾਰੀ ਜਾਣਕਾਰੀ ਲੈਂਦੇ ਨੇ, ਇਹ 'ਚ ਕੀ ਪਾਇਆ, ਕਿੰਨੇ ਟੈਂਪਰੇਚਰ 'ਤੇ ਇਹਨੂੰ ਮੈਲਟ ਕਰਦੇ ਹੋ, ਕਿ ਕਿੰਨੇ ਦਿਨ ਤੱਕ ਇਹਨੂੰ ਸਟੋਰ ਕਰ ਸਕਦੇ ਹਾਂ, ਐਵਰੀਥਿੰਗ ਉਹ ਸਭ ਕੁਛ ਪੁੱਛਦੇ ਆ।
ਹੂੰ ਹੂੰ ਆਪਣੇ ਆਪਣੇ ਇੰਡੀਆ 'ਚ ਕੀ ਚੱਲ ਰਿਹਾ ਕਿ ਟੀਵੀ 'ਤੇ ਬਹੁਤ ਬਹੁਤ ਸਾਰੀਆਂ ਮਹਿੰਗੀਆਂ ਜਿਹੜੀਆਂ ਅ, ਮਤਲਬ ਐਡ ਕਰਦੇ ਆ, ਉਹ ਉਹਨਾਂ ਨੂੰ ਦੇਖ ਕੇ ਆਪਾਂ ਪ੍ਰਭਾਵਿਤ ਹੋ ਜਾਂਦੇ ਹਾਂ, ਪਰ ਆਪਾਂ ਡੂੰਘਾਈ ਦੇ ਵਿੱਚ ਨਹੀਂ ਜਾਂਦੇ।
ਆਪਣੇ ਇੰਡੀਅਨ ਕਸਟਮਰ ਜ਼ਿਆਦਾ ਨਹੀਂ ਪੁੱਛਦੇ। ਜੀ ਜੀ ਇਹੀ ਇਹੀ ਪ੍ਰੋਬਲਮ ਆ, ਆਪਾਂ ਡਿਟੇਲ ਦੇ ਵਿੱਚ ਨਹੀਂ ਦੇਖਦੇ ਚੀਜ਼ਾਂ ਨੂੰ।
ਹੂੰ ਹੂੰ
ਅਤੇ ਮਨੀ ਮਤਲਬ ਜੇ ਆਪਾਂ ਕਹੀਏ ਵੀ ਚੰਗੀ ਡਾਈਟ ਖਾਓ, ਜੇ ਆਪਾਂ ਇਹ ਮੈਸੇਜ ਦੇਵਾਂਗੇ, ਉਹਨੂੰ ਸ਼ਾਇਦ ਬਹੁਤ ਘੱਟ ਲੋਕ ਫੋਲੋ ਕਰਨਗੇ।
ਹੂੰ ਜੀ।
ਟਾਈਮ ਨਹੀਂ ਹੈ ਜੀ, ਨਹੀਂ ਬਣ ਸਕਦਾ। ਬਟ ਜੇ ਕੋਈ ਚੀਜ਼ ਦੀ ਐਡਵਰਟਾਈਜ਼ਮੈਂਟ ਹੋ ਰਹੀ ਹੈ ਕਿ ਇਹ ਕਰੀਮ ਆ ਰਹੀ ਹੈ, ਫੇਸ ਵਾਸ਼ ਆ ਰਿਹਾ, ਸੋਪ ਆ ਰਹੀ ਹੈ, ਉਹਨੂੰ ਤੁਰੰਤ ਖਰੀਦ ਲੈਂਦੇ ਆ।
ਹੂੰ ਹੂੰ
ਉੱਥੇ ਉਹ ਪ੍ਰਾਈਸ 'ਤੇ ਵੀ ਬਾਰਗਨਿੰਗ ਨਹੀਂ ਕਰਦੇ। ਅੱਜ ਕੱਲ੍ਹ ਬਾਰਗਨਿੰਗ ਵਾਲਾ ਸਿਸਟਮ ਹੀ ਖਤਮ ਹੋ ਗਿਆ।
ਜੀ ਬਿਲਕੁਲ। ਹੂੰ
ਤਾਂ ਇਸ ਚੀਜ਼ ਲਈ ਥੋੜ੍ਹਾ ਲੋਕਾਂ ਨੂੰ ਅਵੇਅਰ ਹੋਣ ਦੀ ਹੋਰ ਜ਼ਰੂਰਤ ਹੈ ਵੀ ਆਪਣੇ ਇਸ ਚੀਜ਼ ਨੂੰ ਥੋੜ੍ਹਾ ਜਿਹਾ ਚੇਂਜ ਕੀਤਾ ਜਾਏ।
ਹੂੰ ਹੂੰ ਜੇਕਰ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਉਹ ਵੀ ਤੁਸੀਂ ਬਹੁਤ ਨਾਰਮਲ ਹੀ ਰੱਖੇ ਹੋਏ ਆ।
ਹਾਂਜੀ, ਪ੍ਰਾਈਜ਼ਸ ਜ਼ਿਆਦਾ ਹਾਈ ਨਹੀਂ ਹੈ, ਬਸ ਨੋਰਮਲੀ ਇੱਕ ਅਫੋਰਡੇਬਲ ਤੁਸੀਂ ਇਹਨੂੰ ਕਹਿ ਸਕਦੇ ਹੋ, ਅਫੋਰਡੇਬਲ, ਇਫੈਕਟਿਵ ਵੀ ਹੈ, ਪਲੱਸ ਤੁਸੀਂ ਆਪਣਾ ਪੈਸਾ ਆਪਣੇ ਹੀ ਮਤਲਬ ਲੋਕਾਂ ਨੂੰ ਦੇ ਰਹੇ ਹੋ, ਇਹ ਕਿਤੇ ਬਾਹਰ ਨਹੀਂ ਜਾ ਰਿਹਾ।
ਹੂੰ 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 ਜੀ।
ਉੱਥੇ ਹੀ ਮਤਲਬ ਮਨੀ ਜੋ ਹੁੰਦੀ ਹੈ, ਉਹ ਇੱਦਾਂ ਹੀ ਘੁੰਮਦੀ ਰਹਿੰਦੀ ਹੈ। ਜੇ ਆਪਾਂ ਵਿਦੇਸ਼ੀ ਪ੍ਰੋਡਕਟਸ ਖਰੀਦਾਂਗੇ ਜਾਂ ਕੋਈ ਵੀ ਇਹੋ ਜਿਹਾ ਪ੍ਰੋਡਕਟ ਜੋ ਆਪਾਂ ਨੂੰ ਲੱਗਦਾ ਕਿ ਆਪਣੇ ਲਈ ਸਹੀ ਨਹੀਂ ਹੈ, ਤਾਂ ਉਹ ਤਾਂ ਵੇਸਟੇਜ ਆਫ ਮਨੀ ਹੈ।
ਹੂੰ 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 ਜਿਵੇਂ ਕਿ ਆਪਾਂ ਤੁਸੀਂ ਪਹਿਲਾਂ ਵੀ ਗੱਲ ਦੱਸੀ ਹੈ ਕਿ ਆਪਣੇ ਇੰਨੇ ਜ਼ਿਆਦਾ ਕੈਮੀਕਲ ਯੂਜ਼ ਹੁੰਦੇ ਆ ਕਿ ਬਾਹਰ ਜਰਮਨ ਦੇ ਵਿੱਚ ਆਪਣੇ ਕਈ ਪ੍ਰੋਡਕਟ ਬੈਨ ਵੀ ਕੀਤੇ ਹੋਏ ਆ।
ਹਾਂਜੀ, ਕਾਫੀ ਨਹੀਂ, ਕਾਫੀ ਪ੍ਰੋਡਕਟਸ ਇਹੋ ਜਿਹੇ ਨੇ, ਮੈਂ ਨਾਮ ਨਹੀਂ ਲਊਂਗੀ, ਬਟ ਕਿਉਂਕਿ ਮੈਂ ਇਸ ਫੀਲਡ ਦੇ ਵਿੱਚ ਹਾਂ ਤਾਂ ਮੈਂ ਰਿਸਰਚ ਕਰਦੀ ਰਹਿੰਦੀ ਹਾਂ ਇਹਨਾਂ ਚੀਜ਼ਾਂ ਨੂੰ।
ਇੰਡੀਅਨ ਪ੍ਰੋਡਕਟ ਹੀ ਨੇ ਉਹ। ਹੂੰ ਜੀ। ਹੂੰ
ਤਾਂ ਯੂ ਐਸ ਏ ਅਤੇ ਯੂਰਪ ਦੇ ਵਿੱਚ, ਕੈਨੇਡਾ ਦੇ ਵਿੱਚ ਕਾਫੀ ਇਹੋ ਜਿਹੇ ਬ੍ਰੈਂਡਸ ਹੈਗੇ ਨੇ ਜੋ ਓਫੀਸ਼ੀਅਲੀ ਬੈਨ ਨੇ, ਉਹਨਾਂ ਨੂੰ ਨਹੀਂ ਯੂਜ਼ ਕੀਤਾ ਜਾ ਸਕਦਾ।
ਹੂੰ
ਈਵਨ ਐਨੀਮਲ ਲਈ ਵੀ ਉਹ ਰੈਕਮੈਂਡ ਨਹੀਂ ਕਰਦੇ ਕਿ ਚਲੋ ਤੁਸੀਂ ਆਪਣਾ ਐਨੀਮਲ ਨਵਾ ਲਓ ਇਹਦੇ ਨਾਲ ਜੇ ਤੁਸੀਂ ਨਹੀਂ ਯੂਜ਼ ਕਰ ਸਕਦੇ, ਬਟ ਨਹੀਂ, ਉਹ ਉਹਦੇ ਲਈ ਵੀ ਰੈਕਮੈਂਡ ਨਹੀਂ ਕਰਦੇ ਕਿਉਂਕਿ ਉਹ ਸਕਿਨ ਲਈ ਬਹੁਤ ਇਫੈਕਟਿਵ, ਮਤਲਬ ਬਹੁਤ ਜ਼ਿਆਦਾ ਹਾਰਮਫੁਲ ਇਫੈਕਟਸ ਨੇ ਉਸ ਚੀਜ਼ ਦੇ।
ਉਹ ਹੂੰ ਠੀਕ। ਹੂੰ
ਉਸ ਤੋਂ ਬਾਅਦ ਸਕਿਨ ਨੂੰ ਵਾਸ਼ ਕਰਨ ਤੋਂ ਬਾਅਦ ਸਕਿਨ ਆਪਣੀ ਸਨ ਦੇ ਕੰਟੈਕਟ 'ਚ ਜਾਂਦੀ ਆ, ਅਲੱਗ-ਅਲੱਗ ਟੈਂਪਰੇਚਰ ਦੇ ਕੰਟੈਕਟ ਦੇ ਵਿੱਚ ਜਾਂਦੀ ਆ, ਤਾਂ ਉਹ ਰਿਐਕਸ਼ਨ ਕਰਦੀ ਆ ਉਹ ਚੀਜ਼।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਵਧੀਆ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਤੇ ਅਸੀਂ ਅਰਦਾਸ ਕਰਦੇ ਹਾਂ ਤੁਹਾਡੇ ਅੱਗੇ ਭਵਿੱਖ ਦੇ ਲਈ ਤੇ ਆਸ ਕਰਦੇ ਹਾਂ ਕਿ ਤੁਸੀਂ ਚੰਗੇ ਚੰਗੇ ਪ੍ਰੋਡਕਟ ਸਾਡੇ ਲਈ ਹੋਰ ਵੀ ਬਣਾਓ। ਤਾਂ ਕੀ ਕਹਿਣਾ ਚਾਹੋਗੇ ਅੰਤ ਦੇ ਵਿੱਚ?
ਹਾਂਜੀ ਬਿਲਕੁਲ, ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਇੱਥੋਂ ਤੱਕ ਪਹੁੰਚ ਕਰਨ ਲਈ, ਮੈਨੂੰ ਇੰਨਾ ਐਪਰੀਸ਼ੀਏਟ ਕਰਨ ਲਈ।
ਹੂੰ
ਮੈਂ ਸੋਚਿਆ ਨਹੀਂ ਸੀ ਕਿ ਮਤਲਬ ਇੰਨੇ ਵੱਡੇ ਵੱਡੇ ਚੈਨਲਾਂ 'ਤੇ ਮੈਂ ਆਊਂਗੀ, ਬਟ ਮੈਨੂੰ ਅੱਜ ਬਹੁਤ ਖੁਸ਼ੀ ਹੈ ਇਸ ਚੀਜ਼ ਦੀ।
ਹੂੰ
Thank you so much.
ਹੂੰ
ਅਤੇ ਜ਼ਰੂਰ ਤੁਹਾਡੀ ਐਕਸਪੈਕਟੇਸ਼ਨਸ ਨੂੰ ਮੈਂ ਆਪਣੇ ਧਿਆਨ 'ਚ ਰੱਖੂੰਗੀ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਆਪਣੀ ਇੱਕ made in Punjab proper skin care kit ਬਣਾ ਲਾਂਗੇ ਅਤੇ ਆਪਾਂ ਨੂੰ ਕੋਈ ਵਿਦੇਸ਼ੀ ਪ੍ਰੋਡਕਟ ਖਰੀਦਣ ਦੀ ਕੋਈ ਜ਼ਰੂਰਤ ਨਹੀਂ ਪਊਗੀ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, thank you.
ਤਾਂ ਆਪਾਂ ਗੱਲਬਾਤ ਕੀਤੀ ਭੈਣ ਅਮਨਦੀਪ ਕੌਰ ਦੇ ਨਾਲ। ਤਾਂ ਜਿਵੇਂ ਕਿ ਆਪਣੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਸਾਡੇ ਪੰਜਾਬ ਦੇ, ਜਿਹੜਾ ਦੌਰ ਚੱਲ ਰਿਹਾ ਹੁਣ, ਬਹੁਤ ਸਾਰੀ ਬੇਰੁਜ਼ਗਾਰੀ ਵੱਧ ਰਹੀ ਹੈ, ਉਹਨਾਂ ਲਈ ਇੱਕ ਸੰਦੇਸ਼ ਦੇਣਾ ਚਾਹੂੰਗਾ ਆਪਣੇ ਵੱਲੋਂ ਕਿ ਤੁਸੀਂ ਵੀ ਹਾਰ ਨਾ ਮੰਨੋ। ਜੇਕਰ ਤੁਹਾਨੂੰ ਕੋਈ ਨੌਕਰੀ ਨਹੀਂ ਮਿਲਦੀ ਤਾਂ ਨੌਕਰੀ ਦੇ ਪਿੱਛੇ ਨਾ ਭੱਜੋ। ਬਹੁਤ ਸਾਰੇ ਮੌਕੇ ਤੁਹਾਡੇ ਕੋਲ, ਬਹੁਤ ਸਾਰੇ ਅਜਿਹੇ ਬਿਜ਼ਨਸ ਜਿਹੜੇ ਆਪਾਂ ਜਿਵੇਂ ਕਿ ਭੈਣ ਅਮਨਦੀਪ ਕੌਰ ਨੇ ਸ਼ੁਰੂ ਕੀਤਾ, ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਜਾ ਰਹੇ ਨੇ। ਤੁਸੀਂ ਵੀ ਜ਼ਰੂਰ ਅਜਿਹੀਆਂ ਕੋਸ਼ਿਸ਼ਾਂ ਜਾਰੀ ਰੱਖਿਓ। ਤਾਂ ਹੁਣ ਮੈਨੂੰ ਦਿਓ ਇਜਾਜ਼ਤ, ਅਗਲੀ ਵਾਰ ਫਿਰ ਕਿਸੇ ਨਵੀਂ ਵੀਡੀਓ ਨਾਲ ਤੁਹਾਡੇ ਰੂਬਰੂ ਹੋਊਂਗਾ। ਬਹੁਤ ਬਹੁਤ ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।